ਠੇਕੇਦਾਰ ਦੀ ਅਣਗਹਿਲੀ ਦੇ ਨਾਲ ਕਬੱਡੀ ਖਿਡਾਰੀ ਦੀ ਐਕਸੀਡੈਂਟ ਦੌਰਾਨ ਮੌਤ ਹੋ ਗਈ ਆ। ਅੱਜ ਪੂਰਾ ਰੌਂਤਾ ਪਿੰਡ ਇੱਥੇ ਆਇਆ ਹੋਇਆ, ਜੋ ਠੇਕੇਦਾਰ ਦਾ ਪਲਾਂਟ ਹੈ ਉਸ ਦੇ ਪਲਾਂਟ ਦੇ ਅੱਗੇ ਧਰਨਾ ਲਾਇਆ ਕਿ ਜਿਹੜਾ ਸਾਡੇ ਪਰਿਵਾਰ ਨੂੰ, ਸਾਡੇ ਕਬੱਡੀ ਖਿਡਾਰੀ ਦੇ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ। ਸਾਡੇ ਨਾਲ ਪੂਰਾ ਨਗਰ ਆ, ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਪੁਲਿਸ ਪ੍ਰਸ਼ਾਸਨ ਨਾਲ ਕੀ ਗੱਲਬਾਤ ਕਰ ਰਹੀ ਸੀ। ਬਾਪੂ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਇਹ ਕੀ ਗੱਲਬਾਤ ਚੱਲ ਰਹੀ ਸੀ ਐਸਐਚਓ ਸਾਹਿਬ ਨਾਲ ਤੁਹਾਡੀ? ਕਹਿੰਦੇ ਸੀ ਵੀ ਤੁਹਾਨੂੰ ਇਨਸਾਫ ਮਿਲੂਗਾ, ਕੋਈ ਵਿਸ਼ਵਾਸ ਮਿਲਿਆ ਉਧਰੋਂ ਤੁਹਾਨੂੰ?
ਦੇਖੋ ਜੀ, ਮੈਂ ਸਰਦਾਰ ਫਤਿਹ ਸਿੰਘ ਸੀਨੀਅਰ ਮੀਤ ਪ੍ਰਧਾਨ ਭਾਰਤੀ ਕਿਸਾਨ ਖੋਸਾ, ਪਿੰਡ ਕੋਟਕਪੂਰਾ ਕਲਾਂ, ਜ਼ਿਲ੍ਹਾ ਫਿਰੋਜ਼ਪੁਰ। ਤਕਰੀਬਨ ਸਾਨੂੰ ਇੱਥੇ ਸਿਰਫ ਆਪਦੀ ਮਦਦ ਲਈ ਬੁਲਾਇਆ ਗਿਆ ਵੀ ਤੁਸੀਂ ਸਾਡੀ ਮੋਗੇ ਜ਼ਿਲ੍ਹੇ ਵੱਲੋਂ ਮਦਦ ਕਰੋ। ਅਸੀਂ ਜਦੋਂ ਸਾਨੂੰ ਪਤਾ ਪਹਿਲਾਂ ਤਾਂ ਤਕਰੀਬਨ ਤਾਂ ਮੇਰਾ ਪਝੱਤਰ ਸਾਲ ਦੀ ਉਮਰ ਹੋ ਗਈ, ਜਿਹੜੀ ਅਖਬਾਰ 'ਚ ਕੋਈ ਖਬਰ ਲੱਗਦੀ ਆ ਵੀ ਕਿਤੇ ਮੁੰਡੇ ਨੇ ਸੁਸਾਈਡ ਕਰ ਲਈ, ਕਿਤੇ ਕਰ ਲਿਆ, ਅਸੀਂ ਭੋਗ ਤੇ ਜਾਂਦੇ ਹੀ ਜਾਂਦੇ ਆ। ਤਕਰੀਬਨ ਇੱਥੇ ਮੋਗੇ ਵਾਲੇ ਖੜੀ ਆ, ਤਕਰੀਬਨ ਇਹਨਾਂ ਨੂੰ ਪੁੱਛ ਲਓ ਤੁਸੀਂ ਵੀ ਕੋਈ ਵਿਰਲਾ ਭੋਗ ਭਾਵੇਂ ਰਹਿ ਗਿਆ ਨਹੀਂ, ਅਸੀਂ ਭੋਗ ਤੇ ਭਾਵੇਂ ਕਿਤੇ ਹੋਵੇ ਜਾਣਾ ਹੀ ਜਾਣਾ ਹੁੰਦਾ। ਇਹ ਗੱਲ ਇਹ ਆ ਕਿ ਮੁੰਡਾ ਉਹ ਦੂਜੇ ਦੀ ਠੇਕੇਦਾਰ ਦੀ ਗਲਤੀ ਨਾਲ ਮਰਿਆ। ਮੈਂ ਉੱਥੇ ਵੀ ਦੱਸ ਕੇ ਹਟਿਆ ਵੀ ਜਦੋਂ ਕੋਈ ਪੁਲੀ ਬਣਦੀ ਆ ਜਾਂ ਕੋਈ ਰਾਹ ਕੋਈ ਵੀ ਬਣਦਾ, ਉਦੋਂ ਸੌ ਫੁੱਟ ਪਿਛਲੇ ਪਾਸੇ ਕਰਕੇ ਕੰਧ ਕੱਢਣੀ ਹੁੰਦੀ ਠੇਕੇਦਾਰ ਨੇ। ਕੰਧ ਭਾਵੇਂ ਛੋਟੀ ਛੋਟੀ ਕੱਢੇ, ਉਹਦੇ ਤੇ ਚਮਕਦੀਆਂ ਉਹ ਜਿਹੜੀਆਂ ਲਾਉਣੀਆਂ ਵੀ ਪੈਂਦੀਆਂ, ਲਾਉਣੇ ਪੈਂਦੇ ਆ।
ਰਿਫਲੈਕਟਰ ਲਾਉਣੇ ਪੈਂਦੇ ਆ,
ਉਦੋਂ ਮਗਰਲੇ ਪਾਸੇ ਉਦੋਂ ਸੌ ਫੁੱਟ ਇੱਕ ਬੋਰਡ ਲੱਗਦਾ ਵੀ ਅੱਗੇ ਰਸਤਾ ਤੰਗ ਆ ਜਾਂ ਖਰਾਬ ਆ, ਉਹ ਲਾਉਂਦਾ ਤੇ ਪਾਸੇ ਜਿਹੜੀ ਸੜਕ ਬਣਾ ਕੇ ਤੇ ਫੇਰ ਉਹਦਾ ਉਹਨੂੰ ਚਾਲੂ ਕੀਤਾ ਜਾਂਦਾ। ਅਸੀਂ ਹੁਣ ਦੇਖ ਕੇ ਆਏ ਉੱਥੇ ਖੜ ਕੇ, ਉੱਥੇ ਕੁਝ ਵੀ ਨਹੀਂ ਬਣਾਇਆ। ਜਿਹੜਾ ਬੰਦਾ ਨਵਾਂ ਆਉਂਦਾ ਜਾਂ ਜਾਂ ਰਾਤ ਨੂੰ ਤੇਜ਼ੀ ਜਾਂਦਾ, ਉਹਨੂੰ ਨਹੀਂ ਪਤਾ ਲੱਗਦਾ, ਬ੍ਰੇਕਾਂ ਵੀ ਨਹੀਂ ਲੱਗ ਸਕਦੀਆਂ। ਉਹ ਸਾਡੀ ਨਿਗਾਹ 'ਚ ਅਸੀਂ ਵੇਖ ਕੇ ਆਏ ਆ ਕਿ ਉਹ ਮੁੰਡੇ ਨੂੰ ਪਤਾ ਨਹੀਂ ਲੱਗਾ, ਉਹਨੇ ਸਿੱਧੀ ਜਾ ਕੇ ਉਹਦੇ ਵਿੱਚ ਵੱਜ ਗਈ। ਉਹ ਐਡੀ ਐਡੀ ਉੱਚੀ ਹੋਈ ਗਈ ਆ, ਤੇਜ਼ ਗੱਡੀ ਆਉਂਦੀ ਆ, ਜੇ ਗੱਡੀ ਦਾ ਵੀ ਨੁਕਸਾਨ ਹੋਇਆ ਤੇ ਮੌਤ ਤਾਂ ਮੁੰਡੇ ਦੀ ਉਹਦੀ ਹੋਈ ਹੋਈ ਆ। ਅਸੀਂ ਤਾਂ ਹੁਣ ਇਹ ਮੰਗ ਕਰਦੇ ਆ ਵੀ ਜੋ ਇਹਨਾਂ ਦੀ ਕਮੇਟੀ ਦਾ ਫੈਸਲਾ ਜਾਂ ਮੋਗੇ ਜ਼ਿਲ੍ਹੇ ਦਾ ਫੈਸਲਾ, ਮੋਗਾ ਜ਼ਿਲ੍ਹਾ ਜੋ ਕਰੂਗਾ ਸਾਨੂੰ ਮਨਜ਼ੂਰ ਆ। ਜੇ ਤਾਂ ਫੈਸਲਾ ਹੋ ਜੇ ਤਾਂ ਵਾਹ ਭਲੀ ਆ, ਅਸੀਂ ਕੋਈ ਕਿਸੇ ਤੋਂ ਦੁੱਖ ਨਹੀਂ ਮੰਨਦੇ, ਫੈਸਲਾ ਹੋਣਾ ਚਾਹੀਦਾ। ਜੇ ਫੈਸਲਾ ਇਹ ਨਹੀਂ ਹੁੰਦਾ, ਅੱਜ ਅਸੀਂ ਸੌ ਕੁ ਬੰਦਾ ਫਿਰੋਜ਼ਪੁਰ ਜ਼ਿਲ੍ਹੇ ਤੋਂ ਆਏ ਆ, ਜੇ ਸਾਨੂੰ ਇਹ ਫੇਰ ਸੱਦਣਗੇ ਅਸੀਂ ਵੱਧ ਤੋਂ ਵੱਧ ਬੰਦੇ ਵੀ ਲੈ ਕੇ ਆਵਾਂਗੇ ਇੱਥੇ। ਜਿੰਨਾ ਚਿਰ ਲੰਮਾ ਧਰਨਾ ਲੱਗਾ ਪਊ ਇਹਨਾਂ ਦੀ ਮਦਦ ਤੇ ਵੀ ਖੜਾਂਗੇ, ਭਾਵੇਂ ਦਿਨ ਪੌ ਰਾਤ ਚਾਲੂ ਕਰ ਲੈਣ, ਭਾਵੇਂ ਦੋਵਾਂ ਦਿਨਾਂ ਚ ਨਿਬੇੜ ਲੈਣ, ਅਸੀਂ ਇਹਨਾਂ ਦੇ ਸਾਥ ਨਾਲ ਆਉਣਾ। ਇਸ ਗੱਲ 'ਚ ਤਕਰੀਬਨ ਅਸੀਂ ਹਿੱਸਾ ਨਹੀਂ ਲੈਣਾ ਵੀ ਤੂੰ ਐਂ ਫੈਸਲਾ ਕਰ ਲਾ, ਉਹ ਮੋਗੇ ਜ਼ਿਲ੍ਹੇ ਵਾਲੇ ਕਰਨਗੇ। ਇਹ ਇਹਨਾਂ ਨੂੰ ਖੁੱਲੀ ਛੋਟੀ ਵੀ ਸਾਨੂੰ ਪੁੱਛਣ ਦੀ ਕੋਈ ਲੋੜ ਨਹੀਂ। ਸਾਨੂੰ ਤਾਂ ਤੁਸੀਂ ਮਦਦ ਲਈ ਸੱਦੋ, ਜਦੋਂ ਮਦਦ ਲਈ ਸੱਦੋਗੇ ਅਸੀਂ ਤੁਹਾਡੇ ਨਾਲ ਹਾਜ਼ਰ ਹਾਂ। ਇੰਨੀਆਂ ਬੇਨਤੀਆਂ ਵੀ ਗਲਤੀ ਠੇਕੇਦਾਰ ਦੀ ਆ, ਨੌਜਵਾਨ ਮੁੰਡਾ ਸੀ, ਉਹਨੂੰ ਪੂਰਾ ਮੁਆਵਜ਼ਾ ਮਿਲਣਾ ਚਾਹੀਦਾ।
ਨੌਜਵਾਨ ਮੁੰਡਾ ਸੀ, ਇੱਕ ਕਬੱਡੀ ਖਿਡਾਰੀ ਸੀ। ਦੂਜਾ ਦੁੱਖ ਦੀ ਗੱਲ ਇਹ ਹੈ ਕਿ ਉਹਦੇ ਵਿਆਹ ਨੂੰ ਕੁਛ ਹੀ ਦਿਨ ਹੋਏ ਸੀ, ਉਹਦੇ ਘਰ ਵਾਲੀ ਬਾਹਰ ਚਲੀ ਗਈ ਸੀ, ਵਿਚਾਰੀ ਰਾਤ ਟਿਕਟ ਕਰਾ ਕੇ ਇੱਥੇ ਇੰਡੀਆ ਪਹੁੰਚੀ ਹੈ। ਇਹ ਵੀ ਬਹੁਤ ਵੱਡਾ ਦੁੱਖ ਦੀ ਗੱਲ ਹੈ।
ਬਹੁਤ ਵੱਡਾ ਦੁੱਖ ਦੀ ਗੱਲ ਹੈ।
ਦੂਜਾ ਵੀ ਨਾਲ ਹੀ ਖਤਮ ਹੈ ਜੀ, ਜਿਹੜਾ ਦੂਜਾ ਹੈ ਉਹਦੇ ਨਾਲ ਸੀ, ਉਹ ਵੀ ਮਤਲਬ ਸਾਡੇ ਪ੍ਰਧਾਨ ਜੀ ਨੂੰ ਦੱਸਿਆ, ਉਹ ਵੀ ਮਤਲਬ ਸਿਰੇ ਤੇ ਹੀ ਹੈ। ਜੇ ਕਹੀਏ ਵੀ ਚਲੋ ਉਹ ਇੱਕ ਤਾਂ ਸੁਰਗਵਾਸ ਹੋ ਗਿਆ, ਜਿਹੜਾ ਦੂਜਾ ਉਹ ਸੁਰਗਵਾਸ ਤੋਂ ਵੀ ਭੈੜਾ ਹੈ, ਉਹਦਾ ਬਾਰੇ ਵੀ ਪਤਾ ਲੱਗਿਆ, ਉਹਦੇ ਜੋ ਦੰਦ ਜਾਂ ਜਾੜਾਂ ਬਹੁਤ ਹੀ ਬੁਰਾ ਹਾਲ ਹੈ ਜੀ ਉਹਦਾ ਵੀ।
ਸੀਰੀਅਸ ਹੈ ਜ਼ਿਆਦਾ ਵੀ।
ਹਾਂਜੀ ਹਾਂਜੀ, ਉਹਦਾ ਵੀ ਬਹੁਤ ਜ਼ਿਆਦਾ ਠੀਕ ਹੈ, ਇੱਕ ਦਾ ਆਪਾਂ ਨਾਂ ਲਈ ਜਾਂਦੇ ਆ, ਪਰ ਉਹ ਮਰੇ ਤੋਂ ਵੀ ਭੈੜਾ ਜੀ। ਇਹਨਾਂ ਦੋਨਾਂ ਨੂੰ ਹੀ ਮਿਲਣਾ ਚਾਹੀਦਾ, ਜੋ ਵੀ ਇਨਸਾਫ ਮਿਲਣਾ ਚਾਹੀਦਾ, ਕੋਈ ਨਿੱਕੀ ਮੋਟੀ ਗੱਲ ਨਹੀਂ ਗੀ।
ਪ੍ਰਧਾਨ ਜੀ, ਐਂ ਦੱਸੋ, ਅੱਜ ਤਾਂ ਤੁਸੀਂ ਇਹਦੇ ਪਲਾਂਟ ਦੇ ਅੱਗੇ ਧਰਨਾ ਲਾਤਾ, ਪਲ- ਜਾਮ ਕਰਤਾ ਮੂਹਰਲੇ ਪਾਸਿਓਂ। ਜੇ ਕੱਲ ਨੂੰ ਤੁਹਾਨੂੰ ਇਨਸਾਫ ਨਹੀਂ ਮਿਲਦਾ, ਕੋਈ ਗੱਲਬਾਤ ਨਹੀਂ ਹੁੰਦੀ, ਪ੍ਰਸ਼ਾਸਨ ਕਿਸੇ ਗੱਲ ਤੇ ਨਹੀਂ ਆਉਂਦਾ ਜਾਂ ਠੇਕੇਦਾਰ ਨਹੀਂ ਗੱਲ ਆਉਂਦਾ, ਧਰਨਾ ਇੱਥੇ ਜਾਰੀ ਰਹੂਗਾ ਜਾਂ ਕੋਈ ਹੋਰ ਰੋਡਵੇ ਜਾਮ ਕੀਤਾ ਜਾਊਗਾ?
ਦੇਖੋ ਜੀ, ਜਿਹੜਾ ਸਰਦਾਰ ਸੁਖਜਿੰਦਰ ਸਿੰਘ ਖੋਸਾ, ਉਹ ਇੱਕ ਹਿੰਦੁਸਤਾਨ ਦੀ ਯੂਨੀਅਨ ਦਾ ਮੈਂਬਰ ਆ, ਕੌਮੀ ਪ੍ਰਧਾਨ ਆ ਉਹ। ਜੋ ਉਹਨੇ ਸੰਯੁਕਤ ਮੋਰਚੇ ਨਾਲ ਰਾਏ ਕਰਕੇ ਸਾਨੂੰ ਦੱਸੀ ਹਿੰਦੁਸਤਾਨ ਲੈਵਲ ਤੇ, ਜੋ ਉਹਨੇ ਰਾਏ ਉੱਥੋਂ ਕਰਕੇ ਮੀਟਿੰਗ ਰੱਖ ਕੇ ਜੋ ਸਾਨੂੰ ਹੁਕਮ ਕੀਤਾ, ਉਹੀ ਹੁਕਮ ਹੋਊਗਾ। ਜੇ ਕੰਮ ਵੀਰ ਦਾ ਵੀ ਦਿਸਿਆ, ਸਾਡੇ ਕੋਲ ਇੰਨੀ ਪਾਵਰ ਹੈਗੀ ਕਿ ਦੂਜੇ ਸੂਬਿਆਂ 'ਚ ਅਸੀਂ ਜਾਮ ਕਰ ਸਕਦੇ ਹਾਂ। ਇੱਕ ਹਿੰਦੁਸਤਾਨ ਲੈਵਲ ਤੇ ਪ੍ਰਧਾਨ ਆ ਸਾਡਾ ਬੰਦਾ ਉਹ, ਸਾਰੀ ਕਮੇਟੀ ਦਾ ਉੱਥੋਂ ਦੀ ਬਾਹਰਲੀ ਦਾ ਉਹ ਮੈਂਬਰ ਆ। ਜੋ ਸਾਨੂੰ ਹੁਕਮ ਕਰੂਗਾ, ਅਸੀਂ ਤਕਰੀਬਨ ਅਸੀਂ ਆਨੇ ਆ ਵੀ ਨਿਬੜ ਜਾਣਾ ਚਾਹੀਦਾ, ਇੰਨੀ ਵਾਰ ਗੱਲ ਨਹੀਂ ਜਾਣੀ ਚਾਹੀਦੀ। ਧਰਨਾ ਲਾਉਣ ਨੂੰ ਵੀ ਸਾਡਾ ਬਾਈ ਜੀ ਜੀ ਨਹੀਂ ਕਰਦਾ ਹੁੰਦਾ। ਹੁਣ ਇੱਥੇ ਮੇਰੀ ਹੁਣ ਪਝੱਤਰ ਸਾਲ ਦੀ ਉਮਰ, ਅਟੈਕ ਮੈਨੂੰ ਹੋਇਆ, ਰਿੰਗ ਜੇ ਮੇਰੇ ਉਹ ਪਏ ਆ, ਘਰ ਦੇ ਰੋਕਦੇ ਆ, ਪਰ ਸਾਲਾ ਜੇ ਨਹੀਂ ਆ ਕੇ ਇੱਥੇ ਬੋਲੀ ਦਾ ਸਾਰਿਆਂ ਨੂੰ ਉਸ ਤਰ੍ਹਾਂ ਬੋਲਣਾ ਨਹੀਂ ਪਤਾ, ਸਾਰਿਆਂ ਨੂੰ ਕਈਆਂ ਨੂੰ ਕਾਨੂੰਨ ਦਾ ਵੀ ਨਹੀਂ ਪਤਾ ਹੁੰਦਾ।
ਇਹ ਮਾਨ ਸਾਹਿਬ ਕਹਿੰਦੇ ਹੁੰਦੇ ਸੀ ਇਹ ਜਗ੍ਹਾ ਭਾਲਦੇ ਆ, ਜਗ੍ਹਾ ਭਾਲਦੇ ਆ, ਵਜ੍ਹਾ ਨਹੀਂ ਭਾਲਦੇ।
ਆ ਜਗ੍ਹਾ ਭਾਲਦੇ।
ਅੱਜ ਇਹ ਗੱਲ ਕਰੀਏ, ਇਹ ਜਗ੍ਹਾ ਭਾਲਦੇ ਤਾਂ ਵਜ੍ਹਾ ਭਾਲਦੇ ਆ। ਇੱਥੇ ਤਾਂ ਉਨ- ਉਹਨਾਂ ਦਾ ਕੋਈ ਚੁਣਿਆ ਹੋਇਆ ਵਿਧਾਇਕ ਵੀ ਨਹੀਂ ਆਇਆ ਜੇ ਗੱਲ ਕਰੀਏ ਪਰਿਵਾਰ ਨਾਲ ਦੁੱਖ ਸਾਂਝਾ ਕਰਨ।
ਅੱਜ ਤੋਂ ਤਿੰਨ ਸਾਲ ਪਹਿਲਾਂ ਜਦੋਂ ਮੋਦੀ ਨੇ ਆਪਣੀ ਯੂਨੀਵਰਸਿਟੀ ਤੇ ਇਹ ਨੰਗਲਾ ਡੈਮ ਆਪਦੇ ਹੱਥ 'ਚ ਲਾ ਲਿਆ ਸੀ, ਲੈ ਲਿਆ ਸੀ ਨਾ, ਰੌਲਾ ਪੈ ਗਿਆ ਸੀ, ਅਸੀਂ ਜਾ ਕੇ ਨੰਗਲ ਡੈਮ ਤੇ ਧਰਨਾ ਲਾਇਆ ਸੀ। ਇਸੇ ਭਗਵੰਤ ਮਾਨ ਨੇ ਸਾਨੂੰ ਡਾਂਗਾਂ ਨਾਲ ਉਠਾਇਆ। ਜਾ ਕੇ ਮੂਵੀ ਕੱਢ ਲਓ, ਤੁਹਾਡੇ ਕੋਲ ਪਈਆਂ ਹੋਣੀਆਂ। ਇਸੇ ਨੇ ਅੱਜ ਤੋਂ ਸਾਨੂੰ ਤਿੰਨ ਸਾਲ ਪਹਿਲਾਂ ਆਪਦੇ ਰਾਹ 'ਚ ਉਠਾਇਆ, ਹੁਣ ਜਾ ਕੇ ਆਂਦਾ ਉੱਥੇ ਧਰਨਾ ਲਾਓ, ਮੇਰੀ ਮਦਦ ਕਰੋ। ਉਹ ਅਸੀਂ ਪਾਇਆ ਆ, ਤੂੰ ਹੀ ਉਠਾਇਆ ਸਾਨੂੰ। ਇਹ ਜਿਹੜੇ ਬੰਦੇ ਹੁੰਦੇ ਨਾ ਬਾਈ, ਇਹਨਾਂ ਨੇ ਆਪਦੀ ਕੁਰਸੀ ਨਾਲ ਮਤਲਬ ਹੁੰਦਾ, ਸਾਡੇ ਤੇਰੇ ਮੇਰੇ ਨਾਲ ਕੋਈ ਗੱਲ ਨਹੀਂ। ਇੱਕ ਪੱਤਰਕਾਰ ਜੇ ਨਾ ਨਾ ਹੁੰਦੇ ਤੇ ਇੱਕ ਯੂਨੀਅਨ ਤੇ ਪੱਤਰਕਾਰ ਨਾ ਨਾ ਹੁੰਦੇ, ਸਾਰੇ ਪੱਤਰਕਾਰ ਨਹੀਂ ਵਿੱਚ ਵਿੱਚ ਹੈਗੇ, ਜਿਵੇਂ ਹੁਣ ਮੱਕੜ ਹੋਣੀ ਹੈਗੇ, ਮੱਤੜ ਮੱਕੜ ਨੇ ਨਹੀਂ ਉਹਦਾ ਤੁਸੀਂ ਸੁਣੀ ਹੋਣੀ ਗੱਲ, ਉਹ ਕੇਬੀਸੀ ਗੱਲ ਦੇ ਭਰਾ ਦਾ ਰੋਣ ਕਢਾਤਾ ਉਹਨੇ, ਇੰਟਰਵਿਊ ਲਈ ਆ ਕੱਲ ਪਰਸੋਂ ਉਹਨੇ। ਇਸ ਤਰ੍ਹਾਂ ਕਰਕੇ ਜਿਹੜਾ ਗੋਦੀ ਮੋਦੀ ਮੀਡੀਆ ਜਿਹੜਾ ਸਾਰਾ ਉਹਦੀ ਤਾਂ ਨਹੀਂ ਕਰਦੇ, ਜਿਹੜੇ ਲੋਕਲ ਮੀਡੀਆ ਨਾ ਜਿਹੜੇ ਤੁਹਾਡੇ ਵਰਗੇ, ਜੇ ਇਹ ਨਾ ਹੁੰਦੇ ਯੂਨੀਅਨ ਦਾ ਵੀ ਕੁਛ ਨਹੀਂ ਵੱਟਿਆ ਜਾਣਾ। ਤੁਸੀਂ ਹੁਣ ਆਹ ਗੱਲ ਕਹੀ ਹੈ, ਠੇਕੇਦਾਰ ਦਾ ਕਸੂਰ ਆ, ਤੁਸੀਂ ਦੂਰ ਸਿਰੇ ਤੇ ਕਲਗਾਰ ਬਚਾਓਗੇ ਵੀ ਠੇਕੇਦਾਰ ਦੀ ਗਲਤੀ ਨਾਲ ਮਰਿਆ, ਪਤਾ ਵੀ ਮਰਿਆ ਉਹਦੀ ਗਲਤੀ ਨਾਲ, ਠੀਕ ਹੈ ਨਾ। ਸਾਡਾ ਤਾਂ ਹੁਣ ਲੋਕੀ ਬਾਹਲਾ ਤਾਂ ਸੱਚ ਮੰਨਣੋਂ ਹਟ ਗਏ, ਯਾਰ ਇਹ ਤਾਂ ਐਵੇਂ ਬਹਿ ਜਾਂਦੇ, ਜਿਵੇਂ ਉਹ ਆਉਂਦੇ ਐਵੇਂ ਬਹਿ ਜਾਂਦੇ ਆ, ਠੀਕ ਆ। ਪਰ ਅੱਜ ਤੱਕ ਹੋ ਸਕਦਾ ਯੂਨੀਅਨ ਹੋਣ, ਪਰ ਮੈਂ ਆਨਾ ਵੀ ਅਸੀਂ ਬਿਨਾਂ ਵਜ੍ਹਾ ਤੋਂ ਬਾਈ ਜੀ ਕਿਤੇ ਨਹੀਂ ਬੈਠੇ, ਬਿਨਾਂ ਵਜ੍ਹਾ ਤੋਂ ਕਿਤੇ ਧਰਨਾ ਨਹੀਂ ਲਿਆ। ਕੋਈ ਬਾਂਹ ਖੜ ਕੇ ਕਹਿ ਦੇਵੇ ਸਾਡੀ ਯੂਨੀਅਨ ਨੇ ਕਿਸੇ ਤੋਂ ਪੈਸਾ ਪੰਪ ਵਾਲੇ ਤੋਂ ਲਿਆ ਹੋਵੇ, ਕਿਸੇ ਆੜ੍ਹਤੀਏ ਤੋਂ ਲਿਆ ਹੋਵੇ, ਸਿਰ ਮੇਰਾ ਛਿੱਤਰ ਤੁਹਾਡਾ।
ਜੇ ਯੂਨੀਅਨ ਨਾ ਵੀ ਹੋਣ, ਲੱਗਦਾ ਵੀ ਜਿਹੜੇ ਗਰੀਬ ਲੋਕ ਆ ਉਹਨਾਂ ਨੂੰ ਇਨਸਾਫ ਵੀ ਨਾ ਮਿਲੇ।
ਨਾ ਮਿਲੇ, ਸਹੀ ਬਾਤ ਆ, ਸਹੀ ਗੱਲ ਆ ਜੀ। ਪਰ ਇੱਕ ਗੱਲ ਹੋਰ ਆ ਨਾ ਵੀ ਸਾਡੇ ਜਿਹੜੇ ਆਮ ਲੋਕ ਹੈਗੇ ਆ, ਜਿਵੇਂ ਹੁਣ ਸੁਖਬੀਰ ਬਾਦਲ ਹੁੰਦਾ ਚੱਲੀ ਜਾਂਦਾ, ਵੀ ਇਹ ਤੋਂ ਪਹਿਲਾਂ ਉਹਨਾਂ ਨੇ ਆਪਣੇ ਨਾਲ ਕੀ ਕੀਤਾ। ਅਸੀਂ ਹਾਲਾਂਕਿ ਮੈਂ ਵੀ ਅਕਾਲੀ ਹਾਂ, ਪਰ ਮੈਂ ਅਕਾਲੀਆਂ ਦਾ ਦੁਸ਼ਮਣ ਨਹੀਂ, ਮੈਂ ਬਾਦਲਾਂ ਦਾ ਦੁਸ਼ਮਣ ਜ਼ਰੂਰ ਬਣਿਆ ਹੁਣ ਵੀ ਉਹਨਾਂ ਨੇ ਕੀ ਕੁਛ ਕੀਤਾ, ਸਾਨੂੰ ਕਿਵੇਂ ਲੁੱਟਿਆ, ਕਿੱਧਰ ਨੂੰ ਸਾਨੂੰ ਸਿੱਟਿਆ, ਸਾਰੀ ਸਿੱਖੀ ਖਤਮ ਕਰਤੀ। ਇਸ ਕਰਕੇ ਬਾਈ ਇਹ ਸਕੇ ਕੁਰਸੀ ਦੇ ਆ, ਇਹਨਾਂ ਨੇ ਆਪਣੇ ਸਕੇ ਨਹੀਂ ਬਣਨਾ। ਜਦੋਂ ਕੁਰਸੀ ਮਿਲ ਗਈ ਨਾ, ਆਹ ਭਗਵੰਤ ਮਾਨ ਕੀ ਬੋਲਦਾ ਹੁੰਦਾ ਸੀ ਪਹਿਲਾਂ, ਲੋਕਾਂ ਹੀ ਸਾਰੇ ਹਿੰਦੁਸਤਾਨ ਮੁੱਲ ਲੈ ਲਏ ਭਗਵੰਤ ਮਾਨ ਨੇ, ਆ ਜਿਹੜਾ ਕੌਡੀਆਂ ਖੋਟਾ ਹੋ ਗਿਆ, ਠੀਕ ਹੈ ਨਾ। ਬਾਕੀ ਜਿਹੜਾ ਇਹ ਆਂਦਾ ਵੀ ਮੇਰੀ ਮਦਦ ਨਹੀਂ ਕਰਨੀ, ਏਸੀ ਵਾਲੀਆਂ ਟਰਾਲੀਆਂ ਭਾਲਦੇ ਆ, ਮੇਰੀਆਂ ਦੋ ਟਰਾਲੀਆਂ ਗੁਆਚੀਆਂ ਜਿੱਥੇ ਆਈਆਂ ਨਹੀਂ, ਅਜੇ ਇੱਥੇ ਆਈਆਂ ਨਹੀਂ। ਅਸੀਂ ਤਾਂ ਸਬਰ ਕਰੀ ਪਏ ਵੀ ਉਹ ਇਹਨਾਂ ਤੋਂ ਸਤਾਈ 'ਚ ਲੈਣੀਆਂ ਉਹ ਟਰਾਲੀਆਂ, ਲੈਣੀਆਂ ਜ਼ਰੂਰ ਆ, ਪਰ ਲਵਾਂਗੇ ਸਤਾਈ 'ਚ, ਛੱਡਣੀਆਂ ਹੈ ਨਹੀਂ ਗੀਆਂ। ਸਤਾਈ 'ਚ ਲਵਾਂਗੇ ਤੇ ਕੁੱਟਾਂਗੇ ਵੀ, ਇਹ ਨਹੀਂ ਵੀ ਕੁੱਟਣੇ ਨਹੀਂ ਗੇ, ਕੁੱਟਾਂਗੇ ਵੀ ਤੇ ਟਰਾਲੀਆਂ ਵੀ ਲਵਾਂਗੇ। ਹਾਂ, ਬਾਕੀ ਇਹ ਗੱਲ ਹੋਰ ਆ ਵੀ ਜਿੱਥੇ ਭਗਵੰਤ ਮਾਨ ਖੜਾ, ਸਾਨੂੰ ਤਾਂ ਫਿਰੋਜ਼ਪੁਰ ਪੈਂਦਾ ਦਿਹਾਤੀ, ਜਿੱਥੇ ਭਗਵੰਤ ਮਾਨ ਖੜੇ ਅਸੀਂ ਉੱਥੇ ਵੀ ਜਾਵਾਂਗੇ।
ਜੇ ਸਤਾਈ ਚ ਹੁਣ ਇਲੈਕਸ਼ਨ, ਜਿੱਥੋਂ ਵੀ ਉਹ ਚੋਣ ਲੜਨਗੇ, ਜਿਹੜੇ ਵੀ ਜ਼ਿਲ੍ਹੇ ਤੋਂ ਲੜਨਗੇ, ਚੋਣ ਲੜਨਗੇ, ਤੁਸੀਂ ਉਹ ਹਲਕੇ ਤੋਂ ਲੜਨਗੇ, ਉੱਥੇ ਜਾਓਗੇ,
ਖੜੇ ਜਿੱਥੇ ਵੀ ਚੋਣ ਲੜਨਗੇ, ਉੱਥੇ ਵੀ ਜਾਵਾਂ, ਉੱਥੇ ਜਿੱਥੇ ਵੀ ਜਾ, ਉੱਥੇ ਇਹਨੂੰ ਦੱਸਣਾ ਵੀ ਤੁਸੀਂ ਆਂਦੇ ਨੇ ਆਹ ਤੇ ਐ ਜਿਉਂ ਇਹ ਫਲਾਣਾ, ਹੁਣ ਗੱਲ ਕਰ ਪੁੱਤ ਕਿਹਤੋਂ ਵੋਟਾਂ ਲੈਣੀਆਂ, ਜ਼ਰੂਰ ਦੋ ਲੈਣਾ ਇਹਨੂੰ।
ਉਦੋਂ ਟਰਾਲੀਆਂ ਵੀ ਲੈਣੀਆਂ।
ਉਹ ਟਰਾਲੇ ਤਾਂ ਲੈਣੀਆਂ ਹੀ ਲੈਣੀਆਂ ਯਾਰ, ਭੈਣ ਸਾਢੇ ਤਿੰਨ ਤਿੰਨ ਲੱਖ ਦੇ ਟਰਾਲੇ ਬਣਾਏ ਸੀਗੇ ਹੈਂ ਸੱਤ,
ਨਹੀਂ ਟਰਾਲੀਆਂ ਟਰਾਲੀਆਂ ਕਹਿੰਦੇ ਤੁਹਾਡੀਆਂ ਦੋ ਗਵਾਚੀਆਂ, ਚਾਰ ਨਾ ਕਹਿੰਦਾ ਵੱਧ ਹੀ ਲੈ ਗਿਆ ਭਗਵੰਤ ਮਾਨ ਤੋਂ।
ਨਹੀਂ ਨਹੀਂ ਦੋ, ਅਸੀਂ ਇੱਕ ਟਰਾਲੇ ਟਰੈਕਟਰ ਮਗਰ ਦੋ ਦੋ ਪਾ ਕੇ ਲਗਾਏ ਸੀ, ਇੱਕ 'ਚ ਰਾਸ਼ਨ ਰੱਖਦੇ, ਇੱਕ 'ਚ ਪੈਂਦੇ ਹੁੰਦੇ ਸੀ। ਇੱਕ ਜਿਹਦੇ ਰਾਸ਼ਨ ਰੱਖਦੇ ਨਾ, ਉਹ ਤੂੜੀ ਵਾਲੀਆਂ ਟਰਾਲੀਆਂ ਸੀ, ਉਹਨੂੰ ਮਗਰ ਜੰਦਰਾ ਲੱਗ ਜਾਂਦਾ ਸੀ। ਉਹ ਇਉਂ ਹਰ ਕੋਈ ਇਵੇਂ ਹੁੰਦੀ ਸੀ, ਇੱਕ ਤੂੜੀ ਦੀ ਟਰਾਲੀ ਉਹਨੂੰ ਜੰਦਰਾ ਲੱਗ ਜਾਂਦਾ ਮਗਰ, ਤੇ ਇੱਕ ਅਸੀਂ ਪੈਣ ਵਾਸਤੇ ਰੱਖੇ ਹੁੰਦੇ ਸੀ, ਉਹੀ ਸੀਗੇ, ਐਂ ਸੀ ਉਹ ਇਸ ਤਰ੍ਹਾਂ।
ਮਾਨ ਸਾਹਿਬ ਕਹਿੰਦਾ ਹੁੰਦਾ ਸੀ ਜੇ ਸੁਖਬੀਰ ਬਾਦਲ ਪਿੰਡਾਂ ਜਾਊਗਾ ਤਾਂ ਡਲਿਆਂ ਦੀਆਂ ਟਰਾਲੀਆਂ ਭਰ ਕੇ ਰੱਖਿਆ ਕਰੋ।
ਆਹੋ ਸੁਣੀਏ
ਸੁਣਦੇ ਸੀ ਤੁਸੀਂ ਸਪੀਚਾਂ ਉਹਨਾਂ ਦੀਆਂ? ਹੈਂ, ਹੁਣ ਵੀ ਰੱਖੋਗੇ?
ਹੁਣ ਵੀ ਰੱਖਾਂਗੇ। ਹਾਂ, ਰੱਖਾਂਗੇ, ਹੁਣ ਇਹਦੇ ਹੱਥ ਰੱਖਾਂਗੇ ਨਾ ਭਗਵੰਤ ਵਾਸਤੇ, ਇਹਦੇ ਹੱਥ ਰੱਖਾਂਗੇ ਹੁਣ ਹੁਣ ਵੀ ਰੱਖਾਂਗੇ ਡਲੇ।
ਭਗਵੰਤ ਮਾਨ ਦੇ ਵੱਜਣਗੇ ਹੁਣ ਐਤਕੀ, ਭਗਵੰਤ ਮਾਨ ਦੇ ਵੱਜਣਗੇ। ਬਹੁਤ ਦੁੱਖ ਦਿੱਤਾ। ਦੋ ਹਜ਼ਾਰ ਚੌਦਾਂ ਤੋਂ ਭਗਵੰਤ ਮਾਨ ਨਾਲ ਹੀ ਸੀ। ਦੋ ਵਾਰੀ ਦਿੱਲੀ ਆ ਵੀ ਜਾ ਕੇ ਲੜ ਕੇ ਆਏ ਆ। ਮੇਰਾ ਭਰਾ ਸੀਗਾ ਮੀਡੀਆ ਇੰਚਾਰਜ ਕੈਨੇਡਾ ਤੋਂ, ਬਹੁਤ ਮਦਦ ਕੀਤੀ, ਪਰ ਹੁਣ ਨਹੀਂ ਕਰਨੀ ਇਹਦੀ। ਹੁਣ ਰੋੜੇ ਹੀ ਵੱਜਣੇ ਆ ਇਹਦੇ। ਜਿੱਥੇ ਭਗਵੰਤ ਮਾਨ ਖੜੂਗਾ, ਆਹੀ ਝੰਡੇ ਲੈ ਕੇ ਅਸੀਂ ਜਾਣਾ, ਉਹਦੀ ਬਰਖਲਾਫ ਖੜਨਾ ਹੀ ਖੜਨਾ, ਕੁਛ ਹੋ ਜੇ। ਸਾਨੂੰ ਬਹੁਤ ਦੁੱਖ ਦਿੱਤਾ ਉਹਨੇ, ਬਹੁਤ ਦੁਖੀ ਕਿਸਾਨ, ਗਰੀਬ ਵਰਗ ਬਹੁਤ ਦੁਖੀ ਉਹ ਤੋਂ।
ਰੋੜੇ ਤਾਂ ਇਹਨੇ ਖਿਲਾਰ ਕੇ ਰੱਖੇ ਹੀ ਆ ਜਿੱਥੇ ਸਾਡਾ ਕਬੱਡੀ ਖਿਡਾਰੀ ਸ਼ਹੀਦ ਹੋਇਆ।
ਬੋਲ ਕੇ ਨਾ ਜ਼ਿਲ੍ਹੇ ਫਿਰੋਜ਼ਪੁਰ ਜ਼ਿਲ੍ਹੇ ਦੇ ਪ੍ਰਧਾਨ ਦੱਸ ਦਿਆ ਕਰੋ ਆਪਦਾ ਹਿੱਸਾ ਪਹਿਲਾਂ।
ਤੇ ਮਤਲਬ ਰੋੜੇ ਤਾਂ ਇਹਨੇ ਖਿਲਾਰੇ ਹੀ ਆ ਰਸਤੇ 'ਚ। ਕਾਣਿਆਂ ਗੰਜਿਆਂ ਨਾਲ ਸਲਾਹ ਕੀਤੀ, ਚਲੋ ਰਾਹ ਵਿੱਚ ਰੋੜੇ ਖਿਲਾਰ ਗਏ ਜੀ। ਮਾੜੇ ਨੂੰ ਫੜ ਕੇ ਕੁੱਟ ਸੁੱਟ ਗਏ ਤੇ ਤਗੜੇ ਨੂੰ ਵੇਖ ਕੇ ਨੱਠ ਉੱਠ ਗਈ। ਇਹ ਸਰਕਾਰ ਉਹ ਆ। ਇਹਦੇ ਜ਼ਿਲ੍ਹੇ ਦੇ ਵਿੱਚੋਂ ਡਿਪਟੀ ਤੀਹ ਤੀਹ ਕਿਲੋ ਫੀਮ ਫੜਦੇ ਨਿਕਲਦੀ ਵੀ ਉਹਨਾਂ ਕੋਲੋਂ। ਕੀ ਇਹਦਾ ਸੁਧਾਰ ਹੈ ਵੀ? ਕੀ ਇਹਦੀ ਲੋਕਾਂ ਨੂੰ ਦੇਣ ਆ? ਉੱਨੀ ਬੰਦੇ ਸੰਗਰੂਰ ਜੇਲ੍ਹ ਦੇ ਵਿੱਚੋਂ ਫੜੀਚੇ ਉੱਨੀ ਬੰਦੇ। ਇਹ ਆਂਦਾ ਮੈਂ ਨਸ਼ਿਆਂ ਵਿਰੁੱਧ ਜੰਗ ਲੜਦਾ ਪਿਆ। ਆ ਜਿਹੜੇ ਨਿਆਂ ਕਰ ਰਿਹਾ, ਬੇਨਿਆਈ ਹੋ ਰਹੀ ਆ ਬਿਲਕੁਲੋਂ।
ਹੋਰ ਪ੍ਰਧਾਨ ਜੀ
ਸੜਕਾਂ ਬਣ ਜਾਣਗੀਆਂ ਪੱਤਰਕਾਰ ਸਾਹਿਬ, ਕੋਠੇ ਪੈ ਜਾਣਗੇ, ਲੈਂਟਰ ਪੈ ਜਾਣਗੇ, ਅੱਜ ਉਹ ਮਾਂ ਦਾ ਪੁੱਤ ਨਹੀਂ ਵਾਪਸ ਆਉਣਾ।
ਅੱਜ ਉਸ ਪਤਨੀ ਦਾ ਪਤੀ ਵਾਪਸ ਨਹੀਂ ਆਉਣਾ। ਦੁੱਖ ਉਹਨੂੰ ਆ ਜਿਹਨੂੰ ਅੱਜ ਤੁਹਾਨੂੰ ਲੱਗੀ। ਅਸੀਂ ਉਹ
ਤੁਹਾਡੀਆਂ ਤੁਹਾਡੀਆਂ ਵੀ ਅੱਖਾਂ ਭਰ ਆਈਆਂ ਗੱਲ ਕਰਕੇ ਵੀ ਉਸ ਪਰਿਵਾਰ ਨੂੰ ਦੁੱਖ ਆ ਜਿਹਦਾ ਗਿਆ ਹੁੰਦਾ। ਦੁੱਖ ਤਾਂ ਚਲੋ ਸਾਰੇ ਨਗਰ ਨੂੰ ਹੀ ਆ, ਆਸੇ-ਪਾਸੇ ਦੇ ਪਿੰਡਾਂ ਨੂੰ ਵੀ ਆ, ਤੁਹਾਨੂੰ ਵੀ ਆ।
ਉਹ ਯਾਰ ਉਹ ਪੱਤਰਕਾਰ ਸਾਡੇ ਤੇ ਵੀ ਹੋ ਸਕਦਾ, ਸਾਡੇ ਤੇ ਵੀ ਵਾਪਰ ਸਕਦੀ ਆ।
ਵੇਖੋ ਜੀ ਪੱਤਰਕਾਰ ਸਾਹਿਬ, ਦੁੱਖ ਉਹਨੂੰ ਆ ਜਿਹਨੂੰ ਦਿਲੀ ਆ। ਅਸੀਂ ਸੰਸਕਾਰ ਤੇ ਆ ਗਏ, ਅਸੀਂ ਫੁੱਲਾਂ ਤੇ ਆ ਗਏ ਆ, ਅਸੀਂ ਭੋਗ ਤੇ ਆ ਗਏ ਆ। ਸੋ ਜੋ ਸਨ ਲਾਗੇ ਸੋਈ ਤਣ ਜਾਣੇ,
ਹੂੰ, ਠੀਕ ਹੈ।
ਕਿਉਂਕਿ ਅੱਜ ਉਸ ਮਾਂ ਨੇ ਉਸ ਕਬੱਡੀ ਖਿਡਾਰੀ ਨੂੰ ਤੀਹ ਸਾਲ ਪਾਲ ਕੇ ਵੱਡਾ ਕੀਤਾ। ਅੱਜ ਕੋਈ ਵੀ ਬੰਦਾ ਕਹਿ ਦੇ, ਮੇਰੇ ਸਾਰੇ ਪ੍ਰਧਾਨ ਖੜੇ ਆ, ਮੇਰੇ ਸਾਰੇ ਬੱਚੇ ਖੜੇ ਆ, ਬੰਦੇ ਦਾ ਬੇਟਾ ਤੀਹ ਸਾਲ 'ਚ ਤੇ ਤੀਹ ਸਾਲ ਹੀ ਅੰਬ ਦਾ ਬੂਟਾ ਤਿਆਰ ਹੁੰਦਾ ਜਦੋਂ ਫਲ ਦੇਣ ਲੱਗਦਾ। ਅੱਜ ਉਹਦੇ ਮੋਢੀ ਪੁੱਟਿਆ ਗਿਆ, ਕਿਹਦੇ ਵਜ੍ਹਾ ਨਾਲ? ਇਹਨਾਂ ਅਣਗਹਿਲੀਆਂ ਨਾਲ।
ਠੇਕੇਦਾਰ ਦੀ ਵਜ੍ਹਾ ਨਾਲ।
ਵਿਆਹ ਨੂੰ ਵੀ ਕਹਿੰਦੇ ਥੋੜੇ ਦਿਨ ਹੀ ਹੋਏ, ਥੋੜੇ ਮਹੀਨੇ ਹੀ ਹੋਏ ਆ ਜੀ।
ਵੇਖੋ ਜੀ, ਭਾਵੇਂ ਭਾਵੇਂ ਪੰਦਰਾਂ ਸਾਲ ਹੋ ਗਏ ਹੁਣ ਤੇ ਭਾਵੇਂ ਪੰਜਾਹ ਸਾਲ ਹੋ ਗਏ ਹੁਣ, ਇੱਕ ਪਤਨੀ ਦੇ ਸਿਰ ਤੋਂ ਇੱਕ ਸੁਹਾਗ ਉੱਠ ਜਾਣਾ, ਇੱਕ ਉਹਦਾ ਸਿਰ ਦਾ ਸਾਈਂ ਉੱਠ ਜਾਣਾ। ਆਪਾਂ ਸਾਰੇ ਪਰਿਵਾਰ ਵਾਲੇ ਆ, ਤੁਸੀਂ ਵੀ ਪਰਿਵਾਰ ਵਾਲੇ ਜੇ, ਕਿੱਡਾ ਵੱਡਾ ਦੁੱਖ ਆ। ਹੁਣ ਅਸੀਂ ਤਾਂ ਮੇਰਾ ਮੇਰਾ ਮੁੰਡਾ ਬੜਾ ਫੈਨ ਸੀ ਇਹਦਾ, ਛੋਟਾ ਮੁੰਡਾ ਮੇਰਾ ਸੰਭਲਿਆ ਫਿਲਮਾਂ ਬਣਾਉਂਦਾ, ਉਹ ਬੜਾ ਫੈਨ ਸੀ ਭਗਵੰਤ ਮਾਨ ਦਾ। ਉਹ ਮੈਂ ਹਾਂ ਬੇਟਾ ਤੁਸੀਂ ਬੜੇ ਛੋਟੇ ਜੇ, ਮਦਾਰੀਆਂ ਦੀ ਸਰਕਾਰ ਆ, ਅੱਜ ਸਭ ਦੇ ਸਾਹਮਣੇ ਆ, ਕੋਈ ਭੁਲੇਖਾ ਨਹੀਂ। ਸੋ ਇਸ ਕਰਕੇ ਜੇ ਇਸ ਪਰਿਵਾਰ ਨੂੰ ਸਰਕਾਰ ਜਾਂ ਇਹ ਠੇਕੇਦਾਰ ਨਿਆਂ ਨਹੀਂ ਦਿੰਦਾ ਤੇ ਇਹ ਜਿਹੜਾ ਸੰਘਰਸ਼ ਆ ਇਹ ਹੋਰ ਵੱਡਾ ਹੋਊਗਾ ਤੇ ਹੋਰ ਤਿੱਖਾ ਹੋਊਗਾ।
ਜੀ ਜੀ, ਧੰਨਵਾਦ। ਉਸ ਜਗ੍ਹਾ ਤੇ ਅਸੀਂ ਜਿਸ ਜਗ੍ਹਾ ਤੇ ਕਬੱਡੀ ਖਿਡਾਰੀ ਨੌਜਵਾਨ ਦਾ ਪਿੰਡ ਰੌਂਤੇ ਦਾ ਸੀ ਐਕਸੀਡੈਂਟ ਹੁੰਦਾ ਆ, ਪਲਾਂਟ ਵਿਖਾ ਦੇ ਕੈਮਰਾ ਮੈਨੂੰ ਕਹਿਣਾ, ਉਹ ਠੇਕੇਦਾਰ ਦਾ ਜਿਹੜਾ ਪਲਾਂਟ ਆ, ਇੱਥੇ ਸੜਕ ਬਣ ਰਹੀ ਹੈ, ਬਜਰੀ ਦਾ ਪਲਾਂਟ ਹੈ, ਉਸ ਜਗ੍ਹਾ ਤੇ ਪਹੁੰਚੇ ਆ। ਕਿਹਾ ਜਾ ਰਿਹਾ ਕਿ ਜੇਕਰ ਇਨਸਾਫ ਨਾ ਮਿਲਿਆ ਕਿ ਇਹ ਜਿਹੜਾ ਇਹ ਧਰਨਾ ਇਹ ਜਾਰੀ ਰਹੂਗਾ। ਉਹਨਾਂ ਦੇ ਨਾਲ ਹੋਰ ਜਥੇਬੰਦੀਆਂ ਵੀ ਆਈਆਂ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਜਿਹੜਾ ਇਹ ਧਰਨਾ ਕਿਸ ਤਰ੍ਹਾਂ ਜਾਰੀ ਰਹੂਗਾ, ਕਿਸ ਤਰ੍ਹਾਂ ਨਹੀਂ ਰਹੂਗਾ। ਬਾਈ ਸਤਿ ਸ੍ਰੀ ਅਕਾਲ ਜੀ। ਜਿਹੜੇ ਇਹ ਧਰਨਾ ਲੱਗਿਆ ਹੋਇਆ ਤੁਹਾਡੇ ਨਗਰ ਵੱਲੋਂ ਲਾਇਆ ਗਿਆ, ਜਿਹੜਾ ਕਬੱਡੀ ਖਿਡਾਰੀ ਆ ਨੌਜਵਾਨ ਦੀ ਮੌਤ ਹੋ ਗਈ ਹੈ, ਇਹ ਧਰਨਾ ਕਿੰਨਾ ਚਿਰ ਜਾਰੀ ਰਹੂਗਾ? ਜਿੰਨਾ ਚਿਰ ਇਨਸਾਫ ਨਹੀਂ ਮਿਲਦਾ ਤਦ ਤੱਕ ਜਾਰੀ ਰਹੂਗਾ ਇਹ?
ਦੇਖੋ ਜੀ, ਪਰਸੋਂ ਰਾਤ ਨੂੰ ਨੌ ਵੱਜ ਕੇ ਇੱਕ ਮਿੰਟ ਦੇ ਉੱਤੇ ਉਹ ਮੁੰਡੇ ਦੀ ਸਰਜੀਤ ਸਿੰਘ ਦੀ ਮੌਤ ਹੁੰਦੀ ਹੈ। ਜਿਹੜਾ ਉਹਦੇ ਨਾਲ ਸਾਥੀ ਸੀ ਉਹਦਾ ਉਹਦਾ ਨਾਮ ਵੀ ਸਰਜੀਤ ਸਿੰਘ ਹੈ। ਉਹ ਹਸਪਤਾਲ ਦੇ ਵਿੱਚ ਆਈਸੀਯੂ ਆਈਸੀਯੂ ਦੇ ਵਿੱਚ ਐਡਮਿਟ ਹੈ, ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਹੈ। ਤੇ ਜਿੱਥੇ ਐਕਸੀਡੈਂਟ ਹੁੰਦਾ ਉੱਥੋਂ ਨਿਹਾਲ ਸਿੰਘ ਵਾਲਾ ਸਿਰਫ ਪੰਜ ਕਿਲੋਮੀਟਰ ਹੈ। ਅਜੇ ਤੱਕ ਸਾਡੇ ਕੋਲ ਪ੍ਰਸ਼ਾਸਨ ਦਾ ਇਹ ਨਾ ਮੈਡਮ ਐਸਡੀਐਮ, ਨਾ ਤਹਿਸੀਲਦਾਰ ਸਾਹਿਬ, ਨਾ ਨਾਇਬ ਤਹਿਸੀਲਦਾਰ ਸਾਹਿਬ, ਕੋਈ ਨਹੀਂ ਪਹੁੰਚਿਆ। ਕੱਲੀ ਨਿਹਾਲ ਸਿੰਘ ਥਾਣੇ ਦੀ ਪੁਲਿਸ ਪਹੁੰਚੀ ਹੈ, ਜੋ ਕ- ਗੱਲ ਉਹ ਸ਼ਾਮ ਨੂੰ ਪ- ਉਹ ਉਹਦੇ ਪਹੁੰਚ ਗਈ ਸੀ, ਉਹ ਮੌਕੇ ਤੇ ਪਹੁੰਚ ਗਈ ਸੀ। ਹੁਣ ਸਾਡੇ ਕੋਲੇ ਐਸਐਚਓ ਸਾਹਿਬ ਆਏ ਸੀ, ਜਿਨ੍ਹਾਂ ਨੇ ਉਹਨਾਂ ਨਾਲ ਗੱਲਬਾਤ ਕਰਨ ਨਾਲ ਜਿਹੜਾ ਠੇਕੇਦਾਰ ਹੈ ਟਿੰਕੂ, ਉਹਦੇ ਨਾਲ ਵਾਅਦਾ ਕੀਤਾ, ਕਹਿੰਦੇ ਵੀ ਹੋ ਸਕੇ ਤਾਂ ਘਰਦਿਆਂ ਨੂੰ ਵੱਧ ਤੋਂ ਵੱਧ ਮੁਆ- ਮੁਆਵਜ਼ਾ ਦਵਾਇਆ ਜਾਵੇ। ਦੂਜੀ ਗੱਲ ਇਹ ਧਰਨੇ ਦੇ ਵਿੱਚ ਅਸੀਂ ਇਹ ਰੱਖੀ ਹੈ, ਜਿੰਨੀਆਂ ਵੀ ਇੱਥੇ ਯੂਨੀਅਨ ਆ ਰਹੀਆਂ ਕਿਸਾਨ ਯੂਨੀਅਨ, ਜਿਹਦੇ 'ਚ ਮੈਂ ਵੀ ਸੂਬਾ ਪ੍ਰੈਸ ਸਕੱਤਰ ਹਾਂ ਸ਼ੇਰੇ ਪੰਜਾਬ ਕਿਸਾਨ ਯੂਨੀਅਨ ਦਾ, ਮੇਰੇ ਨਾਲ ਜ਼ਿਲ੍ਹਾ ਪ੍ਰਧਾਨ ਆਤਮਾ ਸਿੰਘ ਖੜੇ ਆ ਸ਼ੇਰੇ ਪੰਜਾਬ ਕਿਸਾਨ ਯੂਨੀਅਨ ਦੇ। ਅਸੀਂ ਕਿਸੇ ਵੀ ਯੂਨੀਅਨ ਨੂੰ ਅਗਵਾਈ ਨਹੀਂ ਦਿੱਤੀ। ਜਿਹੜੀ ਅਸੀਂ ਕਮੇਟੀ ਬਣਾਈ ਹੈ, ਉਹ ਵੀ ਅਸੀਂ ਆਪਣੇ ਪਿੰਡ ਪੱਧਰ ਤੇ ਬਣਾਈ ਹੈ, ਜਿਹਦੇ ਵਿੱਚ ਸਰਪੰਚ ਗੁਰਸੇਵਕ ਸਿੰਘ, ਸਾਡੇ ਮੁੰਡਾ ਐਡਵੋਕੇਟ ਸੰਦੀਪ ਅਰੋੜਾ, ਨੰਬਰਦਾਰ ਜੀਤੀ ਤੇ ਜੀਵਨ ਸਿੰਘ ਗਰੇਵਾਲ ਤੇ ਇੱਕ ਉਹਨਾਂ ਦਾ ਪਰਿਵਾਰਕ ਮੈਂਬਰ ਕਬੱਡੀ ਖਿਡਾਰੀ ਮੀਤਾ। ਪੰਜ ਮੈਂਬਰੀ ਇਹ ਕਮੇਟੀ ਬਣਾਈ ਹੈ। ਜਿਹੜੀ ਗੱਲਬਾਤ ਕਰੂਗੀ ਪ੍ਰਸ਼ਾਸਨ ਦੇ ਨਾਲ ਚੱਲਦੀ ਹੈ ਜਾਂ ਉਹ ਠੇਕੇਦਾਰ ਦੇ ਨਾਲ ਚੱਲਦੀ ਹੈ, ਉਹ ਪਿੰਡ ਦੀ ਕਮੇਟੀ ਕਰੂਗੀ, ਕੋਈ ਯੂਨੀਅਨ ਨਹੀਂ ਕਰੂਗੀ। ਹਾਂ, ਯੂਨੀਅਨ ਨੂੰ ਜੀ ਆਇਆਂ, ਬਹੁਤ ਬਹੁਤ ਧੰਨਵਾਦ। ਜਿੰਨੀਆਂ ਯੂਨੀਅਨਾਂ ਸਾਡੇ ਸਮਰਥਨ ਦੇ ਵਿੱਚ ਆਉਂਦੀਆਂ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਜ਼ਰੂਰ ਕਰਾਂਗੇ, ਪਰ ਗੱਲਬਾਤ ਜਿਹੜੀ ਉਹ ਪਿੰਡ ਦੀ ਕਮੇਟੀ ਹੀ ਕਰੂ।
ਇਹ ਯੂਨੀਅਨ ਨੂੰ ਕਿਉਂ ਨਹੀਂ ਕਿਹਾ ਜਾ ਰਿਹਾ? ਯੂਨੀਅਨ ਵਿੱਚ ਕਮੇਟੀ ਤੇ ਕਿਉਂ ਨਹੀਂ ਲਿਆ? ਕਾਰਨ ਕੀ ਹੈ?
ਨਹੀਂ, ਯੂਨੀਅਨ ਵੱਧ ਹੋ- ਯੂਨੀਅਨਾਂ ਵੱਧ ਹੋਣ ਦੇ ਕਾਰਨ ਫਿਰ ਅਗਲਾ ਕਹਿੰਦਾ ਵੀ ਇਹਨੂੰ ਪ੍ਰਧਾਨ ਬਣਦਾ, ਮੈਂ ਵੀ ਪ੍ਰਧਾਨ ਰਹਿਣਾ ਸੀ ਉਹਦੇ ਨਾਲ। ਜੇ ਪਿੰਡ ਦੇ ਬੰਦੇ ਹੋਣਗੇ, ਕਿਉਂ ਪਿੰਡ ਦਾ ਸਰਪੰਚ ਹੈ ਜਿਹੜਾ ਉਹ ਮੁੱਖ ਹੈ, ਨੰਬਰਦਾਰ ਜੀਤੀ ਹੈ, ਇਹ ਮੁੰਡਾ ਇਹ ਜੀਵਨ ਗਰੇਵਾਲ ਚੰਗਾ ਕਾਂਗਰਸੀ ਆਗੂ ਆ ਮੁੰਡਾ, ਇਹ ਐਸਡੀਓ ਆਪਣੇ ਪੀਡਬਲਯੂਡੀ ਮਹਿਕਮੇ ਦੇ ਵਿੱਚ। ਕੋਈ ਗੱਲ ਨਹੀਂ ਹੈ ਜੀ, ਸਿਆਣੇ ਸੂਝਵਾਨ ਬੰਦੇ ਬਣਾਏ ਆ, ਸਾਡੀ ਰਾਏ ਨਾਲ ਬਣਾਏ ਆ। ਮੇਰੇ ਹੀ ਸੁਝਾਅ ਸੀ ਵੀ ਯੂਨੀਅਨ ਦਾ ਆਪਾਂ ਕੋਈ ਬੰਦਾ ਨਹੀਂ ਲੈਣਾ ਕਿਸੇ ਵੀ ਯੂਨੀਅਨ ਦਾ, ਤੇ ਨਾ ਹੀ ਅਸੀਂ ਕਿਸੇ ਯੂਨੀਅਨ ਦਾ ਇੱਥੇ ਖਾਸ ਨਾਂ ਲਿਆ। ਸਾਰਿਆਂ ਨੂੰ ਭਰਾਤਰੀ ਜਥੇਬੰਦੀਆਂ ਕਹਿ ਕੇ ਸੰਬੋਧਨ ਕੀਤਾ ਤੇ ਇਸੇ ਕਰਕੇ ਅਸੀਂ ਪਿੰਡ ਦੀ ਕਮੇਟੀ ਬਣਾਈ ਹੈ।
ਜਿਹੜਾ ਹੁਣ ਧਰਨਾ ਤੁਹਾਡੇ ਵੱਲੋਂ ਲਾਇਆ ਗਿਆ, ਗੱਲ ਕਰੀਏ ਕਿ ਅੱਜ ਕਿਸਾਨ ਜਥੇਬੰਦੀਆਂ ਵੀ ਤੁਹਾਡੇ ਨਾਲ ਹਮਾਇਤ ਕਰ ਰਹੀਆਂ, ਕਿਉਂਕਿ ਹਮਦਰਦੀ ਹੈ, ਦੁੱਖ ਬੜਾ ਹੋਇਆ ਇੱਕ ਪੰਜ ਜਿਹੜਾ ਖਿਡਾਰੀ ਕਬੱਡੀ ਖਿਡਾਰੀ ਚਲਾ ਜਾਵੇ, ਖਿਡਾਰੀ ਤਿਆਰ ਕਰਨ ਲਈ ਸਾਨੂੰ ਕਿੰਨਾ ਟਾਈਮ ਲੱਗਦਾ। ਅੱਜ ਅਸੀਂ ਘਰੇ ਵੀ ਗਏ ਆ, ਪਰਿਵਾਰ ਦੇ ਨਾਲ ਗੱਲਬਾਤ ਵੀ ਕਰੀ, ਟਰੋਫੀਆਂ ਦੇ ਨਾਲ ਜਿਹੜਾ ਉਹਦਾ ਪੂਰਾ ਕਮਰਾ ਭਰਿਆ ਪਿਆ, ਪੰਜ ਪੰਜ ਫੁੱਟ ਦੀਆਂ, ਛੇ ਛੇ ਫੁੱਟ ਦੀਆਂ ਟਰੋਫੀਆਂ, ਜਿਨ੍ਹਾਂ ਨੂੰ ਵੇਖ ਕੇ ਮਾਵਾਂ ਵਿਲਕ ਰਹੀਆਂ, ਧਾਹਾਂ ਮਾਰ ਰਹੀਆਂ ਕਿ ਪਰ ਇੱਕ ਠੇਕੇਦਾਰ ਦੀ ਅਣਗਹਿਲੀ ਦੇ ਨਾਲ ਜਿਹੜੇ ਸਾਡੇ ਕਬੱਡੀ ਖਿਡਾਰੀ ਦੀ ਜਾਨ ਚਲੀ ਗਈ ਹੈ।
ਜੀ, ਸਾਡੇ ਪਹਿਲਾਂ ਤਾਂ ਅਸੀਂ ਜਿਹੜੀ ਕਿਸਾਨ ਯੂਨੀਅਨ ਆਈਆਂ ਸਾਡੇ ਹਮਾਇਤ 'ਚ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਉਹ ਸਾਡਾ ਛੋਟੇ ਜਿਹੇ ਸੱਦੇ ਤੇ ਮਤਲਬ ਇੱਥੇ ਆ ਗਏ ਹੈਗੇ, ਜਿਨ੍ਹਾਂ ਨੇ ਸਾਨੂੰ ਬਹੁਤ ਤਕੜੀ ਹਮਾਇਤ ਦਿੱਤੀ ਹੈਗੀ ਤੇ ਸਾਨੂੰ ਆਸ਼ਵਾਸਨ ਦਿੱਤਾ ਕਿ ਜਿੰਨਾ ਟਾਈਮ ਸਾਡੇ ਇਹ ਨੌਜਵਾਨ ਦੀ ਭਰਪਾਈ ਨਹੀਂ ਹੁੰਦੀ ਤਾਂ ਓਨਾ ਟਾਈਮ ਇਹ ਸਾਡੇ ਨਾਲ ਸੰਘਰਸ਼ ਵਿੱਢਣਗੇ। ਦੂਜੀ ਗੱਲ ਇਹ ਹੈ ਕਿ ਦੇਖੋ ਜੀ, ਨੌਜਵਾਨ ਤਾਂ ਸਾਡੇ ਪਿੰਡ ਦਾ ਜਿਹੜਾ ਗਿਆ, ਉਹ ਸਾਰੇ ਪਿੰਡ ਨੂੰ ਹੀ ਘਾਟਾ ਪਿਆ ਸਾਂਝੇ ਤੌਰ ਤੇ। ਦੇਖੋ, ਤਕਰੀਬਨ ਉਹ ਪਿਛਲੇ ਦਸ ਪੰਦਰਾਂ ਸਾਲ ਤੋਂ ਕਬੱਡੀ 'ਚ ਇੰਟਰਸਟ ਲੈ ਰਿਹਾ ਸੀ ਤੇ ਹੁਣ ਉਹ ਪੂਰਾ ਇੱਕ ਤਰ੍ਹਾਂ ਨਾਲ ਮੈਚ ਕਰਨ ਜਾਂਦਾ ਸੀ, ਪੂਰਾ ਵਧੀਆ ਕਾਮਯਾਬ ਸੀ ਜੀ, ਇਨਾਮ ਜਿੱਤ ਕੇ ਲਿਆਉਂਦਾ ਸੀ ਤੇ ਘਰ ਦੀ ਜਿਹੜੀ ਹੈਗੀ ਹੈ ਮਾਤਾ ਪਿਤਾ ਦਾ ਮਤਲਬ ਇੱਕ ਕਮਾਈ ਦਾ ਸਾਧਨ ਉਹ ਬੱਚਾ ਹੀ ਸੀਗਾ ਜੀ। ਤਾਂ ਹੁਣ ਇੱਕਦਮ ਅਨਿਆਈ ਮੌਤ ਹੋ ਜਾਂਦੀ ਹੈ, ਉਹ ਵੀ ਸਿਰਫ ਇੱਕ ਇਹ ਕੰਪਨੀਆਂ ਦੀ ਜਿਹੜੇ ਠੇਕੇਦਾਰਾਂ ਦੀ ਗਲਤੀ ਕਰਕੇ, ਤਾਂ ਅਸੀਂ ਉਹਨੂੰ ਬਹੁਤ ਨਿੰਦਣਯੋਗ ਘਟਨਾ ਮੰਨਦੇ ਹਾਂ ਜੀ। ਜੇਕਰ ਉਹ ਉੱਥੇ ਜਿਹੜੀ ਕੰਸਟਰਕਸ਼ਨ ਹੋ ਰਹੀ ਹੈ, ਥੋੜ੍ਹੀ ਬਹੁਤੀ ਕੋਈ ਇੰਡੀਕੇਸ਼ਨ ਇਹਨਾਂ ਨੇ ਦਿੱਤੀ ਹੁੰਦੀ, ਕੋਈ ਡਿਵਰਜਨ ਲਾਇਆ ਹੁੰਦਾ ਜਾਂ ਕੋਈ ਰਿਫਲੈਕਟਰ ਵਗੈਰਾ ਲੱਗੇ ਹੁੰਦੇ, ਤਾਂ ਸਾਨੂੰ ਇਹ ਘਾਟਾ ਨਾ ਪੈਂਦਾ ਜੀ ਸਾਰੇ ਪਿੰਡ ਨੂੰ।
ਸਾਡੀ ਹੁਣ ਮੰਗ ਇਹੀ ਹੈ ਕਿ ਜਿਹੜਾ ਹੈਗਾ ਵੀ ਇਹਨੂੰ ਇਨਸਾਫ ਦਵਾਇਆ ਜਾਵੇ ਤੇ ਇਹਨਾਂ ਤੇ ਸਖਤ ਕਾਰਵਾਈ ਹੋਵੇ ਜੀ।
ਇਹ ਕਿਸ ਤਰ੍ਹਾਂ ਦੀ ਮੰਗ ਰੱਖੀ ਹੈ ਤੁਸੀਂ, ਜਿਹੜੀ ਪ੍ਰਸ਼ਾਸਨ ਪੁੱਛੂਗਾ ਵੀ ਮੰਗ ਕੀ ਹੈ ਤੁਹਾਡੀ?
ਮੰਗ ਜੀ ਦੇਖੋ, ਪਹਿਲੀ ਮੰਗ ਤਾਂ ਸਾਡੀ ਇਹ ਹੈ, ਅਸੀਂ ਇੱਥੇ ਇਹ ਨਹੀਂ ਹੈਗਾ ਕਿ ਸਿਰਫ ਇੱਕ ਸਰਜੀਤ ਕਰਕੇ ਬੈਠੇ ਹਾਂ। ਸਰਜੀਤ ਸਾਡਾ ਗਿਆ, ਅਸੀਂ ਇਹ ਨਹੀਂ ਚਾਹੁੰਦੇ ਕਿ ਉਹਦੇ ਨਾਲ ਦੇ ਹੋਰ ਨੌਜਵਾਨ ਵੀ ਸਾਡੇ ਏਰੀਏ ਦੇ ਜਾਣ। ਇਸ ਲਈ ਪਹਿਲਾਂ ਤਾਂ ਇਸ ਕੰਪਨੀ ਨੂੰ ਹਦਾਇਤ ਹੈ ਦੇਵੇ ਸਰਕਾਰ ਕਿ ਜਿਹੜੇ ਜਿੱਥੇ ਇੱਥੇ ਕੰਸਟਰਕਸ਼ਨ ਚੱਲ ਰਹੀ ਹੈ, ਰਿਫਲੈਕਟਰ ਲੱਗਣ, ਡਾਇਵਰਜਨ ਲੱਗੇ, ਜਿਹੜੇ ਜਿਵੇਂ ਕਾਨੂੰਨ ਮੁਤਾਬਕ ਇਹਨੂੰ ਦੱਸਿਆ ਗਿਆ ਉਹ ਸਾਰੇ ਕਾਨੂੰਨ ਦੀ ਪਾਲਣਾ ਹੋਵੇ। ਉਸ ਤੋਂ ਬਾਅਦ ਸੈਕੰਡਲੀ ਗੱਲ ਇਹ ਹੈ ਕਿ ਜਿਹੜਾ ਮੁਆਵਜ਼ਾ ਅਸੀਂ ਕਲੇਮ ਕਰ ਰਹੇ ਹਾਂ ਆਪਦੇ ਬੱਚੇ ਵਾਸਤੇ, ਉਹ ਸਾਡੇ ਪਰਿਵਾਰ ਨੂੰ ਦਿੱਤਾ ਜਾਵੇ ਤਾਂ ਜੋ ਉਹ ਉਹਨਾਂ ਦਾ ਜੀਵਨ ਸੁਖਾਲਾ ਹੋ ਸਕੇ, ਕਿਉਂਕਿ ਉਹਨਾਂ ਦੇ ਸਿਰਫ ਕਮਾਈ ਉਹੀ ਬੱਚਾ ਕਰਦਾ ਸੀਗਾ, ਤਾਂ ਹੁਣ ਜਿਹੜਾ ਹੈਗਾ ਉਹਨਾਂ ਦਾ ਕੋਈ ਸਾਧਨ ਨਹੀਂ ਰਹਿ ਗਿਆ। ਮੁਆਵਜ਼ਾ ਉਹ ਮਿਲੇ, ਬਾਕੀ ਇਹਨਾਂ ਤੇ ਜਿਹੜੀ ਬਣਦੀ ਕਾਰਵਾਈ ਆ ਉਹ ਕਰਦੇ ਆ।
ਦੱਸਿਆ ਜਾ ਰਿਹਾ ਹੈ ਕਿ ਇਹ ਜਿਹੜੇ ਨੌਜਵਾਨ ਜਾ ਰਹੇ ਸੀ, ਇਹਦੇ ਨਾਲ ਦੋ ਨੌਜਵਾਨ ਹੋਰ ਵੀ ਸੀ। ਇੱਕ ਉਹਦੇ ਵਿੱਚੋਂ ਇੱਕ ਸੀਰੀਅਸ ਦੱਸ ਰਿਹਾ ਸੀ, ਇੱਕ ਬਜ਼ੁਰਗ ਦੱਸ ਰਿਹਾ ਸੀ, ਜਿਹੜਾ ਦੂਜਾ ਦਾਖਲ ਆ ਉਹ ਵੀ ਜ਼ਿਆਦਾ ਸੀਰੀਅਸ ਹੈ।
ਹਾਂਜੀ, ਉਹ ਇੱਕ ਨੌਜਵਾਨ ਹੋਰ ਸੀ ਨਾਲ, ਉਹ ਵੀ ਸੀਰੀਅਸ ਆ ਜੀ, ਉਹਦਾ ਜ਼ੇਰੇ ਇਲਾਜ ਹੈ ਜੀ ਉਹ, ਤੇ ਫਿਲਹਾਲ ਉਹ ਦੋ ਦਿਨ ਤਾਂ ਉਹ ਬੋਲਿਆ ਨਹੀਂ ਜੀ, ਹੁਣ ਥੋੜ੍ਹਾ ਜਿਹਾ ਬੋਲਣ 'ਚ ਸਮਰੱਥ ਹੋਇਆ, ਤਾਂ ਉਹ ਡਾਕਟਰ ਨੇ ਹਲੇ ਮਨਾ ਕੀਤਾ ਉਹਨੂੰ ਗੱਲਬਾਤ ਕਰਨ ਤੋਂ ਜੀ, ਤਾਂ ਉਹ ਹਲੇ ਸੀਰੀਅਸ ਹੀ, ਉਹਨੂੰ ਅਸੀਂ ਕੰਸੀਡਰ ਕਰਾਂਗੇ ਜੀ।
ਕੋਈ ਨੌਕਰੀ ਦਾ ਵੀ ਰੱਖਿਆ ਵੀ ਪਰਿਵਾਰ ਦੀ ਜਿਹੜੀ ਮਦਦ ਦਾ ਨੌਕਰੀ ਮਿਲੇ ਪਿੱਛੇ, ਜਿਵੇਂ ਉਹਨਾਂ ਦੇ ਘਰ ਵਾਲੀ ਇੰਗਲੈਂਡ ਗਈ ਸੀ, ਕਹਿੰਦੇ ਉੱਥੋਂ ਰਾਤ ਹੀ ਉਹ ਆਈ ਹੈ ਟਿਕਟ ਕਰਾ ਕੇ।
ਜੀ ਜੀ ਬਿਲਕੁਲ, ਉਹ ਰਾਤ ਵਾਪਸ ਆ ਗਈ, ਸਵੇਰੇ ਹੀ ਮਤਲਬ ਪਹੁੰਚਿਆ ਉਹ, ਤਾਂ ਉਹ ਵੀ ਹੁਣ ਬਹੁਤ ਗਮ 'ਚ ਹੈ ਜੀ। ਤੇ ਜੇ ਸਰਕਾਰ ਦਾ ਪਹਿਲੀ ਗੱਲ ਤਾਂ ਫਰਜ਼ ਆਪ ਹੀ ਬਣਦਾ ਜੀ, ਜਦੋਂ ਐਡਾ ਵੱਡਾ ਪਰਿਵਾਰ ਨੂੰ ਘਾਟਾ ਬਣ ਜੇ, ਕੋਈ ਸਰਕਾਰੀ ਨੌਕਰੀ, ਕੋਈ ਆਰਥਿਕ ਮਦਦ ਇਹ ਜ਼ਰੂਰੀ ਹੈ ਜੀ। ਜੇ ਸਰਕਾਰੀ ਨੌਕਰੀ ਸਰਕਾਰ ਦਿੰਦੀ ਹੈ ਤਾਂ ਅਸੀਂ ਉਹਦਾ ਸਾਰਾ ਪਿੰਡ ਬਹੁਤ ਬਹੁਤ ਧੰਨਵਾਦ ਕਰਾਂਗੇ ਜੀ, ਤੇ ਮਤਲਬ ਇਹ ਤਾਂ ਫਰਜ਼ ਹੈਗਾ ਹੀ ਹੈ ਸਰਕਾਰ।
ਤੁਹਾਡੇ ਵੱਲੋਂ ਵੀ ਮੰਗ ਰੱਖੀ ਗਈ ਹੈ ਇਹ?
ਨਹੀਂ, ਸਾਡੀ ਮੰਗ ਤਾਂ ਕਾਰਵਾਈ ਦੀ ਹੈ ਜੇ, ਕਾਰਵਾਈ ਤੇ ਸੈਕੰਡਲੀ ਜਿਹੜਾ ਹੈਗਾ ਆਰਥਿਕ ਜਿਹੜਾ ਹੈਗਾ ਉਹਦੀ ਮਦਦ,
ਕਾਰਵਾਈ ਵੀ ਹੋਣੀ ਚਾਹੀਦੀ ਹੈ ਤੇ ਆਰਥਿਕ ਪੱਖੋਂ ਪਰਿਵਾਰ ਦੀ ਮਦਦ ਵੀ ਹੋਣੀ ਚਾਹੀਦੀ ਹੈ ਜੀ। ਹੋਰ ਵੀ ਗੱਲਬਾਤ ਕਰਦੇ ਹਾਂ। ਕਿਹੜੇ ਪਿੰਡੋਂ ਆਏ ਤੁਸੀਂ?
ਇੱਧਰ ਕਰ ਲਓ, ਕਰ ਲਓ, ਕਰ ਲਓ
ਜੀ।
ਮੈਂ ਪਿੰਡ ਇਕਾਈ ਘੋਲੀਆ ਕਲਾਂ ਦਾ ਏਕਤਾ ਗ੍ਰਾਂ ਪ੍ਰਧਾਨ ਹਾਂ। ਇਹ ਵੀਰ ਦੀ ਮੌਤ ਸੁਣ ਕੇ ਬਹੁਤ ਹੀ ਜ਼ਿਆਦਾ ਦਿਲ ਨੂੰ ਠੇਸ ਪਹੁੰਚੀ, ਬਹੁਤ ਦੁੱਖ ਹੋਇਆ, ਕਿਉਂਕਿ ਇੱਕ ਜਿਹੜਾ ਹੋਣਹਾਰ ਨੌਜਵਾਨ ਆ ਉਹ ਅਸੀਂ ਗੁਆ ਚੁੱਕੇ ਹਾਂ। ਉਹ ਵੀ ਸਿਰਫ ਇਹ ਠੇਕੇਦਾਰਾਂ ਦੀਆਂ, ਸਰਕਾਰਾਂ ਦੀਆਂ ਅਣਗਹਿਲੀਆਂ ਕਾਰਨ ਹੀ ਜਿਹੜਾ ਇਹ ਮੌਤ ਦਾ ਕਾਰਨ ਬਣਿਆ। ਅਸੀਂ ਸਰਕਾਰ ਨੂੰ ਪੁਰਜ਼ੋਰ ਮੰਗ ਕਰਦੇ ਹਾਂ ਕਿ ਇਹਦਾ ਜਲਦੀ ਤੋਂ ਜਲਦੀ ਇਨਸਾਫ ਜਿਹੜਾ ਸਾਨੂੰ ਦਵਾਇਆ ਜਾਵੇ, ਬਣਦਾ ਮੁਆਵਜ਼ਾ, ਨੌਕਰੀ ਵਗੈਰਾ ਜਲਦੀ ਜਲਦੀ ਦਵਾਇਆ ਜਾਵੇ, ਕਿਉਂਕਿ ਨਹੀਂ ਤਾਂ ਫਿਰ ਸਾਨੂੰ ਸੰਘਰਸ਼ਾਂ ਵਾਸਤੇ ਕਿਸਾਨ ਯੂਨੀਅਨ ਸਾਰਿਆਂ ਨੂੰ ਹੀ ਮਜਬੂਰ ਹੋ ਕੇ ਇੱਥੇ ਧਰਨਾ ਵਗੈਰਾ ਦੇਣਾ ਪਊਗਾ। ਡੈੱਡ ਬਾਡੀ ਲਿਆ ਕੇ ਵੀ ਇੱਥੇ ਰੱਖ ਕੇ ਪੁਰਜ਼ੋਰ ਅਸੀਂ ਨਿਖੇਧੀ ਕਰਾਂਗੇ ਸਰਕਾਰ ਦੀ, ਜਿੰਨ ਵੀ ਨਿੰਦਣਯੋਗ ਨਿੰਦਿਆ ਹੈਗੀ ਆ ਕਰਾਂਗੇ। ਨਾਲ ਹੀ ਜਿਹੜਾ ਪ੍ਰਸ਼ਾਸਨ ਵਾਲੇ ਉਹ ਗਲਤ ਢੰਗ ਨਾਲ ਇਹ ਪੁਲੀਆਂ ਵਗੈਰਾ ਦੱਬੀਆਂ ਜਾ ਰਹੀਆਂ, ਇਹਦੇ 'ਤੇ ਵੀ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਤਾਂ ਕਿ ਜਿਹੜੀ ਅਣਹੋਣੀ ਹੋ ਗਈ ਆ ਉਹ ਤਾਂ ਹੋ ਗਈ ਆ, ਅੱਗੇ ਵਾਸਤੇ ਬਚਾਅ ਹੋ ਸਕੇ।
ਜੇਕਰ ਪਰਿਵਾਰ ਨੂੰ ਇਨਸਾਫ ਨਾ ਮਿਲਿਆ ਤਾਂ ਜਿਹੜੀਆਂ ਕਿਸਾਨ ਜਥੇਬੰਦੀਆਂ, ਹੋਰ ਨਗਰ ਦੇ ਲੋਕ ਇਕੱਠੇ ਹੋਏ ਆ ਕਿ ਉਹ ਕਹਿੰਦੇ ਇਸ ਧਰਨੇ ਨੂੰ ਹੋਰ ਵੱਡਾ ਕੀਤਾ ਜਾਊਗਾ, ਹੋਰ ਰੂਪ ਦਿੱਤਾ ਜਾਊਗਾ ਕਿ ਜਿਹੜੀ ਡੈੱਡ ਬੋਡੀ ਹੈ ਮੁੰਡੇ ਦੀ ਉਸ ਨੂੰ ਵੀ ਇੱਥੇ ਲਿਆ ਕੇ ਰੱਖ ਦਿੱਤਾ ਜਾਊਗਾ ਜੇਕਰ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ ਤਾਂ। ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ। ਪਰਿਵਾਰ ਦੇ ਅੱਜ ਦੋ ਜੀ ਉੱਜੜ ਗਏ, ਦੋ ਘਰ ਪੱਟੇ ਗਏ ਆ, ਇੱਕ ਲੜਕੀ ਵਾਲਿਆਂ ਦਾ, ਇੱਕ ਮੁੰਡੇ ਵਾਲਿਆਂ ਦਾ। ਮ- ਕਬੱਡੀ ਖਿਡਾਰੀ ਦੇ ਵਿਆਹ ਨੂੰ ਕੁਛ ਹੀ ਮਹੀਨੇ ਹੋਏ ਸੀ, ਪਹਿਲਾਂ ਉਹਦਾ ਵਿਆਹ ਹੋਇਆ ਸੀ, ਉਸਦੇ ਘਰ ਵਾਲੀ ਕ- ਇੰਗਲੈਂਡ ਦੇ ਵਿੱਚ ਗਈ ਹੋਈ ਸੀ। ਜਦੋਂ ਉਸ ਨੂੰ ਪਤਾ ਲੱਗਦਾ ਮੰਦਭਾਗੀ ਖਬਰ ਦਾ ਕਿ ਮੇਰੇ ਘਰ ਵਾਲੇ ਦੀ ਐਕਸੀਡੈਂਟ ਦੌਰਾਨ ਮੌਤ ਹੋ ਜਾਂਦੀ ਹੈ, ਤਾਂ ਉਹ ਰਾਤ ਹੀ ਉੱਥੋਂ ਟਿਕਟ ਲੈ ਕੇ ਵਾਪਸ ਆਪਦੇ ਸਹੁਰੇ ਘਰ ਪਰਿਵਾਰ ਪਹੁੰਚੀ ਆ। ਬੜੀ ਦੁਖਦਾਈ ਖਬਰ ਆ।
ਜਿੱਥੇ ਪੁਲੀ ਬਣਾਈ ਹੈ ਕਿ ਸੌ ਫੁੱਟ ਮਗਰ ਕੰਧ ਕੱਢਣੀ ਹੁੰਦੀ ਠੇਕੇਦਾਰ ਨੇ, ਸੌ ਫੁੱਟ ਮਗਰ ਫੇਰ ਨਾਂਗਾ ਪਾਸੇ ਦੀ ਬਣਦਾ ਹੁੰਦਾ। ਉਸ ਪੁਲੀ ਤੋਂ ਸੌ ਫੁੱਟ ਮਗਰ ਕੰਧ ਕੱਢਣੀ ਸੀ, ਫੇਰ ਗੋਲ ਗੋਲ ਡਾਲ ਜਾ ਕੇ ਚਮਕਦੀ ਫੱਟੀ ਲਾਉਣੀ ਸੀ, ਜਿਹੜੀ ਉਹ ਹੁੰਦੀ ਆ ਚਮਕਦੀ ਕਾਗਜ਼ ਦੀ, ਦੂਜੇ ਪਾਸੇ ਕੰਧ ਨਾਲ ਲੈ ਕੇ ਜੋੜਨੀ ਸੀ। ਉਹ ਹੈ ਤੁਹਾਨੂੰ ਪੁਲਿਸ ਮੁਲਾਜ਼ਮਾਂ ਨੂੰ ਪਤਾ ਵੀ ਇਹ ਲਾਉਣਾ ਸੀ ਜਾਂ ਨਹੀਂ ਲਾਉਣਾ ਸੀ, ਉਹਨੇ ਹੱਕ ਨਹੀਂ ਸੀ ਉਹਦਾ ਲਾਉਣ ਦਾ। ਕਿਉਂ ਨਹੀਂ ਤੁਸੀਂ ਕਹਿ ਰਹੇ ਵੀ ਕਿਉਂ ਨਹੀਂ ਕੱਢੀ ਕੰਧ ਉਹਨੇ? ਮੈਂ ਠੇਕੇਦਾਰੀ ਵੀਹ ਸਾਲ ਕੀਤੀ ਆ, ਠੇਕੇਦਾਰ ਨੂੰ ਲਿਆਓ ਇੱਥੇ, ਮੇਰੇ ਨਾਲ ਗੱਲ ਕਰੇ ਵੀ ਕੀ ਗਲਤੀ ਹੈ, ਮੈਂ ਦੱਸਾਂ ਕੀ ਗਲਤੀ ਆ। ਇਹ ਤੁਸੀਂ ਇਹਨੂੰ ਗੱਲ ਨੂੰ ਨਾ ਮਿੱਟੀ 'ਚ ਨਾ ਮਿਲਾਓ। ਠੇਕੇਦਾਰ ਨੇ ਜਿਹੜੀ ਗਲਤੀ ਕੀਤੀ ਉਹਨੂੰ ਗਲਤੀ ਕਹੋ, ਠੀਕ ਹੈ, ਸਾਡਾ ਬੰਦਾ ਨਹੀਂ ਮੁੜਨਾ, ਸਾਨੂੰ ਪਤਾ ਨਹੀਂ ਮੁੜਨਾ, ਪਰ ਠੇਕੇਦਾਰ ਦੀ ਗਲਤੀ ਨਾ ਮਰਿਆ। ਸੌ ਫੁੱਟ ਕੰਧ ਮਗਰ ਕੱਢਣੀ ਕੱਢਣੀ ਹੁੰਦੀ ਆ ਠੇਕੇਦਾਰ ਨੇ, ਫੇਰ ਆਹ ਪਾਸੇ ਦੀ ਬਣਾਇਆ ਜਾਂਦਾ। ਪਹਿਲਾਂ ਮਗਰ ਕੰਧ ਕੱਢ ਕੇ ਪੂਰਾ ਬੋਰਡ ਲਾ ਕੇ ਜਿੱਥੇ ਕਿੱਥੇ ਸੜਕਾਂ ਬਣੀਆਂ ਜਾ ਕੇ ਵੇਖੋ ਲੱਗੇ ਜਾਂ ਨਹੀਂ ਲੱਗੇ। ਇਹ ਕੋਈ ਨਵਾਂ ਠੇਕੇਦਾਰ ਆਊਗਾ ਜਿਹਨੇ ਕਿਹਾ ਵੇਖੀ ਜੋ ਬਾਈਂਦੇ ਆ। ਹੁਣ ਥੋੜਾ ਭਗਵੰਤ ਮਾਨ ਨੇ ਆਪਣੀ ਦੁਨੀਆ ਨਾਲ ਦਵਾ ਕੇ ਸਾਡਾ ਐਂ ਚੱਲੀ ਜਾਊਗਾ। ਜ਼ਮੀਰ ਨਹੀਂ ਮਰਦੀ ਹੁੰਦੀ ਕੀ ਹੋ ਜਾਂਦਾ ਤਾਂ ਜ਼ਮੀਰ ਕਿਸੇ ਪੁਲਿਸ ਵਾਲੇ ਦੀ ਵੀ ਨਹੀਂ ਮਰਦੀ। ਮੈਂ ਦੱਸ ਦਿੰਦਾ, ਸਾਰੇ ਪੁਲਿਸ ਨੂੰ ਮਾੜੇ ਨਹੀਂ ਕਹਿ ਸਕਦੇ ਅਸੀਂ। ਸਿਮਰਨਜੀਤ ਸਿੰਘ ਮਾਨ ਵੀ ਪੁਲਿਸ ਵਾਲਾ ਸੀਗਾ, ਡੀਆਈਜੀ ਦਾ ਉਹਦਾ ਛੱਡਿਆ ਸੀ, ਉਹਨੇ ਆਪਦੀ ਜ਼ਮੀਰ ਜਾਗਦੀ ਰੱਖੀ ਆ। ਇਸ ਕਰਕੇ ਮੇਰੇ ਭਾਈ ਸਾਨੂੰ ਸਾਡਾ ਹੱਕ ਦਵਾਓ, ਸਿਰ ਮੱਥੇ ਤੇ ਤੁਸੀਂ ਸਾਡੇ ਬੱਚੇ ਆ, ਸਾਡੇ ਮੁੰਡੇ ਆ। ਸਿਰਫ ਕਰਕੇ ਜਿੰਨੀ ਉਹਦੀ ਗਲਤੀ ਉਹਨੂੰ ਡੰਡ ਲਾਓ, ਜਿਹੜਾ ਹੱਕ ਬਣਦਾ ਮੁੰਡਿਆਂ ਨੂੰ ਦਵਾਓ, ਘਰਦਿਆਂ ਨੂੰ ਦਵਾਓ। ਮੈਂ ਸੀਨੀਅਰ ਪੰਜਾਬ ਦਾ ਮੀਤ ਪ੍ਰਧਾਨ ਆ, ਸੁਖਜਿੰਦਰ ਸਿੰਘ ਖੋਸਾ ਨੇ ਆਉਣਾ ਸੀ, ਉਹ ਕਪੂਰਥਲੇ ਮੀਟਿੰਗ ਚੱਲ ਰਹੀ, ਨਹੀਂ ਆਇਆ, ਉਹਨੇ ਮੈਨੂੰ ਘੱਲਿਆ। ਇਸ ਕਰਕੇ ਮੈਂ ਸਾਡੀ ਇਹ ਬੇਨਤੀ ਵੀਰੇ, ਪੁੱਤ ਤੁਸੀਂ ਸਾਡੇ ਹੀ ਆ, ਸਾਡੇ ਮੁੰਡੇ ਧੀਆਂ ਪੜ੍ਹਨ ਸਾਡੇ ਹੀ ਆ, ਨਾ ਤਾਂ ਅਸੀਂ ਤੁਹਾਡੇ ਬਿਨਾਂ ਬਚ ਸਕਦੇ ਆ। ਜਿਹੜੇ ਜਿਵੇਂ ਤੁਸੀਂ ਕਿਹਾ ਵੀ ਧਰਨੇ ਤੁਹਾਡੀ ਸਾਥ, ਜਿਹੜਾ ਅਸੀਂ ਧਰਨਾ ਲਾ ਕੇ ਕੋਈ ਕੁੱਟ ਖਾਣੇ ਖਾਣੇ ਫਾਇਦਾ ਤਾਂ ਤੁਹਾਡਾ ਵੀ ਉਹਦੇ 'ਚ ਹੁੰਦਾ ਹੀ ਆ, ਜਾਇਦਾਦ ਤਾਂ ਤੁਹਾਡੇ ਕੋਲੇ ਜਾਂ ਸਾਰਾ ਕੁਝ ਤੁਹਾਡਾ ਹੀ ਫਾਇਦਾ ਹੁੰਦਾ। ਦੂਜੀ ਗੱਲ ਇਹ ਆ ਵੀ ਜਿਹੜੇ ਬਣ ਰਹੇ ਨਾ ਆ ਜੋ ਸੜਕਾਂ ਛੁੜਕਾਂ ਬਣ ਰਹੀਆਂ, ਸਾਰਾ ਆਪ ਤੋਂ ਜ਼ਮੀਨਾਂ ਖੋਹਣ ਦਾ ਹੀ ਬਣ ਰਿਹਾ। ਠੀਕ ਆ, ਜੇ ਨਹੀਂ ਸਾਥ ਦਿੰਦਾ ਕੋਈ ਨਹੀਂ ਦੇ, ਜਿੱਦੇ ਸੜਕਾਂ ਸਾਰੀਆਂ ਲਾਗੂ ਹੋ ਗਈਆਂ ਨਾ, ਅੱਜ ਇਹ ਗੁੱਤੀਆਂ ਜ਼ਮੀਨਾਂ ਤੇ ਬਣ ਕੇ ਰਹਿਣਗੀਆਂ, ਤੁਹਾਡੇ ਕੋਲ ਇਹ ਵੀ ਨਹੀਂ ਹੈ। ਐਦਾਂ ਮੇਰੀ ਪਝੱਤਰ ਸਾਲ ਦੀ ਉਮਰ ਹੋ ਗਈ, ਹੋਰ ਚਾਰ ਸਾਲ ਆ, ਪਰ ਮਗਰਲੀ ਪੀੜ੍ਹੀ ਇਸ ਚੀਜ਼ ਨੂੰ ਪਛਤਾਊਗੀ।
ਤੁਹਾਡੇ ਕੋਲੇ ਨਹੀਂ ਕੁਛ ਰਹਿਣਾ, ਨਹੀਂ ਕੁਛ ਰਹਿਣਾ, ਜਿੰਨਾ ਮਰਜ਼ੀ ਜ਼ੋਰ ਲਾ ਲਓ। ਇਹ ਬਾਨੀਆਂ ਡਾਨੀਆਂ ਕੋਲੇ ਚਲੇ ਜਾਣਾ। ਤੁਸੀਂ ਦਿਹਾੜੀਆਂ ਕਰ ਲਿਆ ਜੋ, ਤੁਸੀਂ ਫਾਹੇ ਲੈ ਕੇ ਮਰ ਜਾ ਜੋ, ਜੋ ਤੁਸੀਂ ਮਰਜ਼ੀ ਕਰ ਲਿਓ। ਜਿਹੜਾ ਬੰਦਾ ਕਹਿੰਦਾ ਵੀ ਨਹੀਂ ਕੁਛ ਹੋਣਾ, ਤੁਹਾਡੇ ਕੋਲੇ ਹੋ ਜਾਣਾ। ਜਾ ਕੇ ਬਿਹਾਰ 'ਚ ਵੇਖ ਲਓ, ਸੜਕਾਂ ਤੇ ਕਣਕ ਵੇਚਦੀਆਂ, ਮੰਡੀਆਂ ਬੰਦ ਆ, ਤੇ ਬਾਰਾਂ ਸੌ ਨੂੰ ਝੋਨਾ ਵੇਖ ਕੇ ਇੱਧਰ ਆਉਂਦਾ। ਉਹ ਕਾਹ ਤੋਂ ਆਉਂਦਾ? ਤੁਹਾਡਾ ਕਿਉਂ ਚੌਵੀ ਪੱਚੀ ਸੌ ਨੂੰ ਵੇਖਦਾ? ਉਹ ਆਹ ਝੰਡਾ ਵਿਖਾਉਂਦਾ, ਜਿਹਦੇ ਝੰਡਾ ਥੱਲੇ ਪੈ ਗਿਆ, ਤੁਹਾਡਾ ਵੀ ਨਹੀਂ ਵੇਖਣਾ ਭਰਾਵੋ। ਬਾਕੀ ਪੁਲਿਸ ਵਾਲਿਆਂ ਦਾ ਮੈਂ ਧੰਨਵਾਦੀ ਹਾਂ ਜਿਹਨੇ ਐਡਾ ਚਾਗਾ ਚੱਕਿਆ ਕਿ ਤੁਹਾਡਾ ਮੈਂ ਰਾਜੀਨਾਮਾ ਕਰਾਊਂਗਾ। ਮੈਂ ਤਾਂ ਇਹਨਾਂ ਨੂੰ ਆਪਦੇ ਬੱਚੇ ਸਮਝਦਾ ਕਿ ਸਾਡਾ ਸਾਰਾ ਪਰਿਵਾਰ ਇਸ ਕੰਮ 'ਚ ਆ। ਮੈਂ ਤਾਂ ਇੱਕ ਠੇਕੇਦਾਰ ਦੀ ਖਾਤਰ ਬੋਲਣਾ ਵੀ ਠੇਕੇਦਾਰ ਦਾ ਕੰਮ ਕੀ ਹੁੰਦਾ। ਉਹਨੇ ਜਦੋਂ ਪੁਲੀ ਬਣਾਉਣੀ ਸੀ, ਪਹਿਲਾਂ ਕੰਧ ਕੱਢੀ, ਫਿਰ ਪਾਸੇ ਲਾਂਘਾ ਬਣਾ ਕੇ, ਫਿਰ ਦਸ ਦਿਨ ਚਮਕਦੀ ਉਹਨੇ ਜਿਹੜੀ ਸੌ ਦੋ ਸੌ ਫੁੱਟ ਬਣਦੀ ਉਹਨੇ ਉਹ ਲਾਉਣੀ ਸੀ, ਉਹ ਨਹੀਂ ਉਹਨੇ ਲਾਈ। ਉਹਦੀ ਗਲਤੀ ਇਹ ਆ, ਉਹ ਇਸ ਗਲਤੀ ਦਾ ਦੰਡ ਭਰਨਾ ਚਾਹੀਦਾ।
ਇਹ ਮੇਰੇ ਨਾਲ ਜਾਂਦੇ ਆ, ਜੋ ਅਸੀਂ ਜੈਨੂਅਨ ਹੋ ਸਕਿਆ ਉਹ ਕਰ ਰਹੇ ਤੇ ਕਰਕੇ ਉਹ ਜਿਹੜਾ ਸਰੀਰ ਹੈ, ਮਰਨ ਜੰਮਣ ਦੁਨੀਆ ਤੇ ਮਰਨ ਲਿਖਾਏ ਮੰਡਲ ਮੈਂ ਆਏ, ਕਿਆ ਜਾਣਾ ਕਿ ਮਰੇਂਗੇ, ਕੈਸਾ ਮਰਨਾ ਹੋਏ। ਠੀਕ ਹੈ ਜੀ। ਮੁੜ ਮਰੇ ਮੁੜ ਮਰਨੇ ਕਾ ਚਾਉ ਹੈ, ਮਰੋ ਤਾਂ ਹਰ ਕੇ ਦੁਆਰ, ਮਤ ਹਰ ਪੁੱਛੇ ਕੌਣ ਹੈ ਪਰਾ ਹਮਾਰੇ ਬਾਰ। ਜਦੋਂ ਸਰੀਰ ਆਤਮਿਕ ਤੌਰ ਤੇ, ਸਰੀਰਕ ਤੌਰ ਤੇ ਇੱਥੇ ਰਹਿ ਜਾਂਦਾ ਤੇ ਆਤਮਿਕ ਤੌਰ ਤੇ ਚਲਾ ਜਾਂਦਾ ਹੈ, ਉਸ ਸਰੀਰ ਦੀ ਸਾਂਭ ਸੰਭਾਲ ਕਰਨਾ ਸਾਡਾ ਇਨਸਾਨੀ ਜੀਵਾਂ ਦਾ ਫਰਜ਼ ਹੁੰਦਾ ਹੈ ਕਿ ਉਹ ਰੁਲੇ ਨਾ, ਉਹਦੀ ਆਤਮਾ ਇਹ ਨਾ ਕਹੇ ਕਿ ਇਹ ਤਾਂ ਯਾਰ ਐਵੇਂ ਹੀ ਫਿਰਦੇ, ਮੈਂ ਤਾਂ ਰੋਲ ਰਿਹਾ। ਸੋ ਉਹਨੂੰ ਅਸੀਂ ਸੰਭਾਲਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਸੰਭਾਲਾਂਗੇ ਵੀ। ਤੁਹਾਡਾ ਸਾਥ ਚਾਹੀਦਾ ਹੈ, ਆਪਾਂ ਰਲ ਮਿਲ ਕੇ ਹਰ ਮਸਲਾ ਹੱਲ ਕਰਨ ਦੀ ਕੋਸ਼ਿਸ਼ ਕੀਤੀ ਤੇ ਕਰਦੇ ਰਵਾਂਗੇ। ਹੁਣ ਅਸੀਂ ਵਿਚਾਰ ਕਰਕੇ ਜੋ ਅਗਲਾ ਕੰਮ ਹੋਇਆ ਉਹ ਅਸੀਂ ਉਲੀਕਦੇ ਹਾਂ ਜੀ। ਤੁਹਾਡਾ ਆਇਆ ਸਾਡੇ ਸਿਰ ਮੱਥੇ। ਕਿਤੇ ਵੀ ਤੁਹਾਡਾ ਧਰਨਾ ਹੋਵੇ, ਮੁਜ਼ਾਹਰਾ ਹੋਵੇ, ਕੋਈ ਵੀ ਕੰਮ ਹੋਵੇ, ਤੇ ਮੈਂ ਹਮੇਸ਼ਾ ਕਹਿੰਦਾ ਹੁੰਨਾ ਕਿ ਪੁਲਿਸ ਪ੍ਰਸ਼ਾਸਨ ਦੇ ਵਿੱਚ ਲੱਗੇ ਹੋਏ ਪੁਲਿਸ ਕਰਮਚਾਰੀ, ਅਧਿਕਾਰੀ, ਅਫਸਰ, ਇਹ ਵੀ ਤੁਹਾਡੇ ਭੈਣ ਭਰਾ ਨੇ, ਤੁਸੀਂ ਵੀ ਸਾਡੇ ਭੈਣ ਭਰਾ ਜੀ, ਠੀਕ ਹੈ ਨਾ? ਆਪਾਂ ਰਲ ਮਿਲ ਕੇ ਹੱਲ ਕਰੀਏ। ਤੁਸੀਂ ਆਵਾਜ਼ ਦਿਓ, ਅਸੀਂ ਉਸ ਆਵਾਜ਼ ਨੂੰ ਜੈਨੂਅਨ ਤਰੀਕੇ ਨਾਲ, ਵਾਜਬ ਤਰੀਕੇ ਨਾਲ, ਸਹੀ ਤਰੀਕੇ ਨਾਲ ਪਰੋਸ ਕੇ ਅੱਗੇ ਰੱਖੀਏ ਤਾਂ ਉਹਦਾ ਹੱਲ ਕੀਤਾ ਜਾਵੇ। ਸੋ ਇੰਨੀਆਂ ਬੇਨਤੀਆਂ ਮੇਰੀਆਂ ਪ੍ਰਵਾਨ ਕਰੋ। ਜੇ ਕੋਈ ਗੱਲ ਗਲਤ ਕਹੀ ਹੈ, ਫਿਰ ਵੀ ਤੁਸੀਂ ਮੈਨੂੰ ਕਹਿ ਸਕਦੇ ਬਈ ਤੂੰ ਆਹ ਗੱਲ ਗਲਤ ਕਹੀ ਹੈ, ਉੱਥੇ ਮੈਂ ਦੇਣਦਾਰ ਹਾਂ। ਸੋ ਤੁਸੀਂ ਆਪਦੇ ਵਿਚਾਰ ਜਿਹੜੇ ਹੈਗੇ ਨੇ ਤੁਸੀਂ ਕਰ ਹੀ ਰਹੇ ਹੋ, ਕਰਦੇ ਰਹਿਣਾ ਹੈ। ਤੇ ਮਾਫੀ ਚਾਹੁੰਦਾ ਵੀ ਮੈਂ ਕਈ ਡਿਊਟੀਆਂ ਬਣਦੀਆਂ ਨੇ, ਸਾਡੀ ਫੋਰਸ ਇੱਥੇ ਵੀ ਅੱਜ ਲੱਗੀ, ਮੇਰੀ ਐਵੀਡੈਂਸ ਮੈਂ ਉੱਧਰ ਜਾਣਾ ਹੈ। ਇਹ ਮੈਨੂੰ ਹੋਰ ਵੀ ਗੱਲਬਾਤ ਜਿਹੜੀ ਹੁੰਦੀ ਦੱਸ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।